85 ਕਿਲੋ ਤੇ 90 ਕਿਲੋ 'ਚ ਵੀ ਤੁਸੀਂ ਬਹੁਤ ਜਿੱਤਦੇ ਰਹੇ।
ਨਾ, ਵਧੀਆ ਬਈ, ਹਾਂ, 75 ਵੀ ਜਿੱਤਿਆ ਬਈ ਅਸੀਂ ਪੂਰਾ।
ਹਾਂ, 75
ਕਿਲੋ, ਹਾਂ, 85 ਕਿਲੋ ਬਈ, 90 ਓਪਨ 'ਚ ਵੀ ਪੂਰੀ ਜਿੱਤੀ ਬਈ ਨਰੋਲ ਅਸੀਂ।
ਤੇ ਕਲੱਬਾਂ ਦੀ ਫਿਰ ਐਂਟਰੀ ਕਦੋਂ ਹੋਈ?
ਕਲੱਬਾਂ ਦੀ ਬਈ ਮੈਨੂੰ ਬਈ ਆਹ ਸ਼ੇਰਾ ਕਲਰ ਪੈਣੀ ਬਈ, ਪਹਿਲੀ ਵਾਰੀ ਆ ਲੈ ਕੇ ਗਿਆ ਸੀ ਬਈ ਬਰਨਾਲਾ ਚ ਬਈ, ਅਕੈਡਮੀ ਬਣਦੀ ਵੀ ਨਾਰਥ ਚ, ਪਹਿਲੀ ਵਾਰੀ ਆ ਲੈ ਕੇ ਗਿਆ ਬਈ ਮੈਨੂੰ। ਉਸ ਤੋਂ ਬਾਅਦ ਬਈ ਬਸ ਫਿਰ ਮੈਂ ਇੱਥੋਂ ਸਿਹਾਲ ਖੇਡਿਆ ਬਈ, ਇੱਥੇ ਤੁਸੀਂ ਨੇ ਬੁਲਾਇਆ ਸੀ ਬਈ ਪਾਲੀ ਜਲਾਲਪੁਰੀ ਵੱਲੋਂ, ਮੈਂ ਸਰਹਾਲ ਨੂੰ ਅੱਜ ਖੇਡਿਆ ਬਈ। ਆਇਆ ਤਾਂ ਵੈਸੇ ਹੀ ਉਦੋਂ ਗਰਾਊਂਡ ਟੂਰਨਾਮੈਂਟ ਦੀ ਆਏ ਬਈ, ਆਣ ਸਾਰ ਸਿੱਧਾ ਗਰਾਊਂਡ ਚ ਆਇਆ ਵੀ ਮੈਚ ਦੇਖਣ ਕਿਵੇਂ ਚੱਲ ਰਿਹਾ ਬਈ। ਆ ਕੇ ਇੱਕ ਪੁੱਛਿਆ ਮੈਨੂੰ ਉਹਨੇ ਵੀ ਕਿਵੇਂ ਚੱਲ ਰਿਹਾ ਹਿਸਾਬ ਕਿਤਾਬ, ਮੈਂ ਠੀਕ, ਕਹਿੰਦਾ ਹਾਰਨਾ ਨਹੀਂ ਹੈਗਾ ਕਹਿੰਦਾ।
ਸਰਦਾਰ ਸੇਵਾ ਸਿੰਘ ਜੀ ਰਾਣਾ ਜਿਹੜੇ ਤੁਹਾਡੇ ਸਪਾਂਸਰ ਨੇ ਸਰਹਾਲਾ ਰਾਣੂਆਂ ਦੇ, ਉਹਨਾਂ ਦਾ ਪਿੰਡ ਵੀ ਉੱਥੇ ਲਾਗੇ ਹੀ ਸੀਗਾ।
ਲਾਗੇ ਸੀ।
ਠੀਕ ਹੈ ਜੀ। ਸਲੋ ਕਬੱਡੀ ਕਲੱਬ ਇਸ ਵਾਰ ਕਿਵੇਂ ਰਹੀ ਤੁਹਾਡੀ ਉੱਥੇ? ਤੁਹਾਡੇ ਵਰਗਾ ਬੰਦਾ ਪਹਿਲੀ ਵਾਰ ਘਾਹ ਤੇ ਜਾ ਕੇ ਖੇਡਦਾ ਹੈ, ਫਿਰ ਉਹ ਤਜਰਬਾ ਕਿਸ ਤਰ੍ਹਾਂ ਦਾ ਰਹਿੰਦਾ ਹੈ?
ਮੀਂਹ ਬਹੁਤ ਪੈਂਦਾ ਬਈ ਇੱਕ ਨਾ ਤੇ ਬਈ ਮੈਚ ਰੁਕਦੇ ਮੀਂਹ 'ਚ, ਮੀਂਹ 'ਚ ਖੇਡਣਾ ਪੈਂਦਾ ਬਈ।
ਗੋਗੋ, ਤੁਸੀਂ ਇਹ ਜਾਣਦੇ ਹੋ ਵੀ ਤੁਹਾਡੀ ਜਿਹੜੀ ਮਤਲਬ ਐਂਟਰੀ ਹੋਈ ਹੈ ਕਬੱਡੀ 'ਚ ਇੱਕ ਸਟਾਰ ਰੇਡਰ ਵਜੋਂ ਕਿਵੇਂ ਹੋਈ ਹੈ? ਤੁਸੀਂ ਚਰਚਾ ਦੇ ਵਿੱਚ ਉਦੋਂ ਆਉਂਦੇ ਹੋ ਜਦੋਂ ਜੱਗੂ ਹਾਕਮ ਵਾਲੀਏ ਨਾਲ ਤੁਹਾਡਾ ਕੋਈ ਪੰਗਾ ਪੈਂਦਾ, ਉਹ ਕੀ ਉਹ ਰੀਜਨ ਹੋਇਆ ਸੀਗਾ? ਪਰ ਗਰਾਊਂਡਾਂ 'ਚ ਤੁਸੀਂ ਪੂਰੀ ਮੜਕ ਦਿਖਾਈ, ਡਰ ਨਹੀਂ ਲੱਗਦਾ ਇਹ?
ਨਾ, ਡਰ ਡੁਰ ਨਹੀਂ ਬਈ ਲੱਗਦਾ ਹੈਗਾ।
ਆਪਣਾ ਗੋਗੋ, ਪਿਛਲੇ ਸਾਲ ਯੂਰਪ ਜਾਣਾ ਸੀ, ਹਾਂ। ਪਾਸਪੋਰਟ ਵੀ ਲੈ ਲਿਆ ਸੀ ਤੁਹਾਡਾ, ਫਿਰ ਉਹ ਕੀ ਚੱਕਰ ਹੋ ਗਿਆ ਸੀਗਾ ਵੀ ਸ਼ੀਰੇ ਹੋਰਾਂ ਨੇ ਪਾਸਪੋਰਟ ਮੋੜਤਾ? ਕਿ ਕਲੱਬਾਂ ਦੀ ਕਬੱਡੀ ਹੈ ਜਿਹੜੀ ਤੇ ਪਿੰਡਾਂ ਦੀ ਕਬੱਡੀ ਦੇ ਵਿੱਚ ਬਹੁਤ ਫਰਕ ਹੈਗਾ।
ਹਾਂ।
ਤੁਹਾਨੂੰ ਮਜ਼ਾ ਕਿਹੜੀ ਕਬੱਡੀ ਖੇਡ ਕੇ ਆਉਂਦਾ
ਬਈ ਜ਼ਿਆਦਾ? ਕਲੱਬਾਂ 'ਚ ਨਜ਼ਾਰਾ। ਇਹਦੇ ਤਾਂ ਬਈ ਪਿੰਡ ਬਾਜ ਦਾ ਰਾਤ ਦੇ ਬਈ 12-12, 2-2 ਵੱਜ ਜਾਂਦੇ ਨੇ।
ਤੇ ਇਹ ਪਲੇਅਰਾਂ ਦਾ ਗਿਲਾ ਰਹਿੰਦਾ ਹੈ ਵੀ ਜਿਸ ਕਲੱਬ 'ਚ ਉਹ ਖੇਡਦੇ ਨੇ, ਬਾਅਦ 'ਚ ਰੌਲਾ ਪਾਉਂਦੇ ਨੇ ਵੀ ਸਾਨੂੰ ਉਹਨਾਂ ਨੇ ਪੈਸੇ ਨਹੀਂ ਦਿੱਤੇ। ਸਰਹਾਲਾ ਰਾਣੂ ਵਾਲਾ ਨੇ ਫਿਰ ਤੁਹਾਡਾ ਹਿਸਾਬ ਕਿਤਾਬ ਹੋ ਗਿਆ? ਚਮਕੌਰ ਘੁਮਾਣ ਹੋਰਾਂ ਨੇ ਤੁਹਾਨੂੰ ਚੁਣਿਆ ਹੈ, ਉਹਨਾਂ ਦੀ ਆਪਣੀ ਵੀ ਟੀਮ ਜਿਹੜੀ ਐਤਕੀ ਸਰਦਾਰ ਗੁਰਮੇਲ ਸਿੰਘ ਦਿੜਬਾ, ਹਾਂ, ਸਿਹਾਲ ਦੇ ਨਾਂ ਤੇ ਖੇਡ ਰਹੀ ਸੀ, ਉਹਦੇ ਵਿੱਚੋਂ ਕੋਈ ਪਲੇਅਰ ਉਹਨਾਂ ਨੇ ਨਹੀਂ ਚੁਣਿਆ ਤੇ ਤੁਹਾਨੂੰ ਹੀ ਕਿਵੇਂ, ਕਿਉਂ ਚੁਣਿਆ ਉਹਨਾਂ ਨੇ?
ਬਈ ਨਾਂ ਤਾਂ ਬਣਦਾ ਬਈ, ਜੇ ਵੱਡੇ ਪਲੇਅਰ ਤਾਂ ਆਪਾਂ ਥਾਪੀਆਂ ਮਾਰੀਏ ਬਈ।
ਬਿਲਕੁਲ।
ਹੁਣ ਉਹ ਜੱਗੂ ਦਾ ਨਾਂ ਦੇਖੋ ਬਈ ਕਿੱਡਾ ਵੱਡਾ ਹੋਣਾ, ਮੈਂ ਜੱਗੂ ਕਰਕੇ ਬਾਹਰ ਖੇਡਿਆ। ਖੁਸ਼ੀ ਨੇ ਮੇਰੀ 1 ਘੰਟਾ ਕਲਾਸ ਲਾਈ ਸੀ ਬਈ। ਹਾਂ। ਖੁਸ਼ੀ ਬਈ ਮੇਰੇ ਸਪੈਸ਼ਲ ਆਇਆ, ਖੁਸ਼ੀ ਉਹਨਾਂ ਸਾਡਾ ਮੈਚ ਸੀ, ਉਸ ਤੋਂ ਬਾਅਦ ਮੇਰੇ ਲਵੇ ਆ ਗਿਆ ਬਈ। ਉਹਨੇ ਮੈਨੂੰ 1 ਘੰਟਾ ਹੀ ਕਲਾਸ ਲਾਈ ਵੀ ਮਿਹਨਤ ਕਰਨੀ ਹੈ ਪੂਰਾ, ਕੋਈ ਮੈਚਾਂ ਦਾ ਉਹ ਨਾ ਕਰੀਂ, ਵੀ ਨਾਂ ਲੈਵਲ ਉੱਤੇ ਬਣਾਉਣਾ, ਵੀ ਥੱਲੇ ਨਹੀਂ ਜਾਣਾ।
ਸੋਨੀ ਤੇ ਖੱਜਲ ਬਹੁਤ ਕਰਦਾ ਬੰਦੇ ਨੂੰ।
ਕੁਲਵੀਰ ਜਟਾਣਾ, ਹਾਂ, ਬਾਰੀ ਵੀ ਬਹੁਤ ਖੱਜਲ ਕਰਿਆ ਬਈ।
ਮੂਨਕ ਸਿਹਾਲ ਦੇਦਨਾ।
ਦੇਦਨਾ।
ਤਿੰਨ ਕੱਪਾਂ ਦੀ ਆਪਣੀ ਚਰਚਾ ਜ਼ਿਆਦਾ ਹੋਈ।
ਹਾਂ, ਤਿੰਨੇ ਮੈਚ ਵਧੀਆ।
ਤੇ ਤਿੰਨੇ ਕੱਪਾਂ ਤੇ ਤੁਹਾਡਾ ਪ੍ਰਦਰਸ਼ਨ ਕੁਰੜ ਵਾਲੇ ਫੌਜੀ ਨੂੰ ਚਲੋ ਤੁਸੀਂ ਦੇਖਿਆ ਨਹੀਂ ਹੈਗਾ, ਅਸੀਂ ਦੇਖਿਆ।
ਵਧੀਆ ਰਿਹਾ ਬਈ, ਬਹੁਤ ਵਧੀਆ ਪ੍ਰਦਰਸ਼ਨ। ਨਾ, ਉਹ ਨਹੀਂ।
ਉਹ ਤੋਂ ਬਾਅਦ ਇਹ ਸਟਾਪਰ ਹੈ ਜਿਹੜਾ ਹਰ ਇੱਕ ਰੇਡਰ ਨੂੰ ਘੇਰਦਾ ਹੈਗਾ।
ਹਾਂ।
ਨਾਲ ਖੇਡੇ ਨੇ।
ਖੁਸ਼ੀ ਜਾਫੀ ਵਧੀਆ ਵੀ ਪੁੱਛਣ ਵਾਲਾ ਬਈ, ਪੂਰਾ ਵਧੀਆ ਜਾਫੀ ਹੈ ਬਈ ਆਪਣੇ ਏਰੀਆ ਇਸ ਟਾਈਮ ਮੇਰੇ ਖਿਆਲ ਸਭ ਤੋਂ ਤਗੜਾ ਜਾਫੀ ਖੁਸ਼ੀ ਹੈ ਬਈ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਸਤਪਾਲ ਖੜਿਆਲ, ਪੰਜਾਬ ਵਾਰੀਅਰ ਚੈਨਲ ਤੇ ਤੁਹਾਡਾ ਸਵਾਗਤ ਕਰਦੇ ਹਾਂ। ਖੇਡ ਕਬੱਡੀ ਦੀ ਗੱਲ ਕਰੀਏ ਤਾਂ ਮਾਲਵੇ ਦਾ ਉਹ ਖਿੱਤਾ ਜਿਸ ਖਿੱਤੇ ਵਿੱਚ ਬਿੱਟੂ ਦਗਾਲ ਪੈਦਾ ਹੋਇਆ, ਸੰਦੀਪ ਲੁੱਧਰ ਪੈਦਾ ਹੋਇਆ, ਖੁਸ਼ੀ ਦੁੱਗਾ ਪਿੰਡਾਂ ਵਿੱਚ ਖੇਡ ਕੇ ਕਬੱਡੀ ਦਾ ਸੁਪਰਸਟਾਰ ਹੋਇਆ, ਉਹਨਾਂ ਪਿੰਡਾਂ ਦੇ ਵਿੱਚ ਇੱਕ ਨਾਮ ਹੈ ਰਾਏਧਰਾਣਾ ਪਿੰਡ ਦਾ, ਜਿਸ ਨੂੰ ਕਬੱਡੀ ਦੀ ਨਰਸਰੀ ਕਿਹਾ ਜਾਂਦਾ ਹੈ। ਇਸ ਪਿੰਡ ਦੇ ਬਹੁਤ ਸਾਰੇ ਖਿਡਾਰੀ ਸਮੇਂ-ਸਮੇਂ ਤੇ ਆਪਣੀ ਖੇਡ ਦੇ ਜੌਹਰ ਦਿਖਾਉਂਦੇ ਰਹੇ ਨੇ ਤੇ ਇਸੇ ਪਿੰਡ ਦਾ ਜੰਮਪਲ ਨੌਜਵਾਨ ਗੁਰਵਿੰਦਰ ਸਿੰਘ ਗੋਗੋ, ਜੋ ਪਿਛਲੇ ਦਿਨੀਂ ਸਲੋ ਕਬੱਡੀ ਕਲੱਬ ਇੰਗਲੈਂਡ ਵੱਲੋਂ ਖੇਡ ਕੇ ਵਾਪਸ ਪਰਤਿਆ ਔਰ ਪੰਜਾਬ ਦੇ ਕਬੱਡੀ ਟੂਰਨਾਮੈਂਟਾਂ ਤੇ ਇਸ ਸੀਜ਼ਨ ਦੇ ਵਿੱਚ ਉਹਦੀ ਕਾਫੀ ਚਰਚਾ ਰਹੀ। ਕਈ ਵਾਰ ਉਹਦੀ ਖੇਡ ਨੂੰ ਲੈ ਕੇ ਚਰਚਾ ਹੋਈ, ਕਈ ਵਾਰ ਉਹਦੀਆਂ ਮਾਰੀਆਂ ਥਾਪੀਆਂ ਨੂੰ ਲੈ ਕੇ ਵੀ ਪੰਜਾਬ ਦੇ ਵਿੱਚ ਉਹਦੀ ਚਰਚਾ ਹੁੰਦੀ ਰਹੀ। ਸੋ ਥੋੜ੍ਹੇ ਸਮੇਂ ਦੇ ਵਿੱਚ ਹੀ ਵਜਨੀ ਕਬੱਡੀ ਤੋਂ ਉੱਭਰ ਕੇ ਪੰਜਾਬ ਦੀ ਖੇਡ ਕਬੱਡੀ ਦੇ ਵਿੱਚ ਸਰਕਲ ਸਟਾਈਲ ਕਬੱਡੀ ਦੇ ਕਲੱਬਾਂ ਦੇ ਮੈਚਾਂ ਦੇ ਵਿੱਚ ਚੰਗਾ ਨਾਮ ਬਣਾਉਣ ਵਾਲਾ ਗੋਗੋ ਸਾਡੇ ਨਾਲ ਹੈ। ਰੁੜਕੀ ਵਾਲੇ ਗੋਗੋ ਤੋਂ ਬਾਅਦ ਇਹ ਦੂਜਾ ਨਾਂ ਹੈ ਜੋ ਇੱਕ ਜਾਫੀ ਤੋਂ ਬਾਅਦ ਬਤੌਰ ਧਾਵੀ ਇਸ ਨਾਂ ਨੂੰ ਜਿਹੜਾ ਹੈ ਉਹ ਉੱਪਰ ਚੁੱਕਣ ਦੀ ਕੋਸ਼ਿਸ਼ ਕਰ ਰਿਹਾ। ਸਾਡੇ ਨਾਲ ਮੌਜੂਦ ਰਹਿਣਗੇ ਗੋਗੋ ਰਾਏਧਰਾਣਾ। ਬਾਈ, ਸਵਾਗਤ ਹੈ ਜੀ।
ਸਹੀ ਗੱਲ ਬਾਈ।
ਗੋਗੋ, ਕਬੱਡੀ ਖੇਡਣ ਦੀ ਸ਼ੁਰੂਆਤ ਕਿਵੇਂ ਤੇ ਕਿੱਥੋਂ ਹੋਈ ਔਰ ਕਿੰਨੇ ਵਜਨ ਤੋਂ ਤੁਸੀਂ ਕਬੱਡੀ ਖੇਡਣ ਲੱਗੇ?
ਕਬੱਡੀ ਬਾਈ ਮੈਂ ਸਹੀ ਤਾਂ 65 ਕਿਲੋ ਤੋਂ ਲੱਗ ਗਿਆ ਸੀ ਮੈਂ। ਪਹਿਲਾਂ ਤਾਂ ਮੈਂ ਜਿੰਦਰ ਕੁਲਦੀਪ ਸਾਡੇ ਪਿੰਡ ਦੇ ਖੇਡਦੇ ਸੀ, ਪ੍ਰੇਮ ਹੋਰ, ਚਰਨੀ ਹੋਰ, ਇਹਨਾਂ ਨੂੰ ਦੇਖ ਕੇ, ਆਹ ਇਹਨਾਂ ਦੀ ਟੀਮ ਵਧੀਆ ਸੀ ਬਈ ਸਾਡੇ ਪਿੰਡ ਵਾਲਿਆਂ ਦੀ, ਇਹਨਾਂ ਨੂੰ ਦੇਖ ਕੇ ਲੱਗ ਗਏ ਸੀ ਬਈ ਅਸੀਂ ਖੇਡਣਾ। 65 ਕਿਲੋ ਬਾਈ ਮੈਂ, ਚਰਨੀ ਮੈਨੂੰ ਕੈਂਪ ਤੇ ਲੈ ਕੇ ਗਿਆ ਸੀ, ਮਲਸੀ ਬਾਈ ਪੰਮੇ ਨਵਾਜੀ ਕੋਲੇ, ਮੈਨੂੰ ਉੱਥੇ ਚਰਨੀ ਲੈ ਕੇ ਗਿਆ। ਉੱਥੋਂ ਬਾਅਦ ਬਾਈ ਬਸ ਮੈਂ 65, 75, ਬਸ ਬਾਈ ਫਿਰ ਨਰੋਲ ਚੱਲੀ ਦੀ ਉਦੋਂ ਮੈਚ ਸੀ ਬਾਈ। ਬਹੁਤ ਤੋਂ ਬਾਅਦ ਉਸਦੇ ਓਪਨ 'ਚ ਆ ਗਏ, 2-3 ਕੁ ਸਾਲ ਹੀ 'ਚ ਆ ਗਏ ਬਾਈ ਓਪਨ 'ਚ।
85 ਕਿਲੋ ਤੇ 90 ਕਿਲੋ 'ਚ ਵੀ ਤੁਸੀਂ ਬਹੁਤ ਜਿੱਤਦੇ ਰਹੇ ਹੋ।
ਨਾ ਵਧੀਆ ਬਾਈ, ਹਾਂ, 75 ਵੀ ਜਿੱਤਿਆ ਬਾਈ ਸੀ ਪੂਰਾ।
ਹਾਂ, 75
ਕਿਲੋ, ਹਾਂ, 85 ਕਿਲੋ ਬਾਈ, 90 ਓਪਨ 'ਚ ਵੀ ਪੂਰੀ ਜਿੱਤੀ ਬਈ ਨਰੋਲ ਸੀ। ਨਰੋਲ ਸਾਡੀ ਟੀਮ ਵਧੀਆ ਬਣਦੀ ਬਈ ਨਰੋਲ 'ਚ ਨਾ।
ਘਰ ਦੇ ਵਿੱਚ ਪਹਿਲਾਂ ਕੋਈ ਕਬੱਡੀ ਖੇਡਦਾ ਸੀ?
ਨਾ, ਕੋਈ ਨਹੀਂ, ਪਹਿਲਾਂ ਤਾਂ ਨਹੀਂ ਬਈ ਕੋਈ ਖੇਡਦਾ ਸੀ ਬਾਈ।
ਪਿੰਡ ਦੇ ਵਿੱਚ ਕਬੱਡੀ ਬਹੁਤ ਸੀ?
ਹਾਂ, ਪਿੰਡ 'ਚ ਸਾਡੇ ਬਈ ਕਬੱਡੀ ਬਹੁਤ, ਬਹੁਤ ਪਲੇਅਰ ਹੋਏ ਨੇ ਬਈ ਸਾਡੇ।
ਤੁਹਾਡੇ ਪਿੰਡ ਦੇ ਜਿਨ੍ਹਾਂ ਤੁਸੀਂ ਪਲੇਅਰਾਂ ਦਾ ਨਾਂ ਲਿਆ ਹੈ, ਬਹੁਤ ਸੋਹਣੀ ਕਬੱਡੀ ਖੇਡੇ ਨੇ ਸਾਰੇ, ਪ੍ਰੇਮ ਹੋਰੀਂ, ਕੁਲਦੀਪ ਹੋਰੀਂ, ਸੁਖਜਿੰਦਰ ਹੋਰੀਂ, ਹੋਰ ਸਾਰੇ।
ਹਾਂ ਬਾਈ।
ਤੇ ਪਰ ਬਾਹਰ ਜਾਣ ਦਾ ਜਿਹੜਾ ਸਬੱਬ ਹੈ ਉਹ ਚਰਨੀ ਤੇ ਤੁਹਾਡੇ ਤੋਂ ਸ਼ੁਰੂ ਹੁੰਦਾ ਹੈਗਾ।
ਹਾਂ ਬਾਈ।
ਤੇ ਕਲੱਬਾਂ ਦੀ ਫਿਰ ਐਂਟਰੀ ਕਦੋਂ ਹੋਈ?
ਕਲੱਬਾਂ ਦੀ ਬਾਈ ਮੈਨੂੰ ਬਾਈ ਆਹ ਸ਼ੇਰਾ ਕਲਰ ਪੈਣੀ ਬਾਈ, ਪਹਿਲੀ ਵਾਰੀ ਆ ਲੈ ਕੇ ਗਿਆ ਸੀ ਬਈ ਬਰਨਾਲਾ 'ਚ ਬਾਈ, ਅਕੈਡਮੀ ਬਣਦੀ ਵੀ ਨਾਰਥ 'ਚ, ਪਹਿਲੀ ਵਾਰੀ ਆ ਲੈ ਕੇ ਗਿਆ ਬਾਈ ਮੈਨੂੰ। ਉਸ ਤੋਂ ਬਾਅਦ ਬਾਈ ਬਸ ਫਿਰ ਮੈਂ ਇੱਥੋਂ ਸਿਹਾਲ ਖੇਡਿਆ ਬਾਈ, ਇੱਥੇ ਤੁਸੀਂ ਨੇ ਬੁਲਾਇਆ ਸੀ ਬਾਈ ਪਾਲੇ ਜਲਾਲਪੁਰੀ ਵੱਲੋਂ, ਮੈਂ ਸਰਹਾਲ ਨੂੰ ਅੱਜ ਖੇਡਿਆ ਬਾਈ।
ਨਹੀਂ, ਫਿਰ ਤੁਸੀਂ ਬਰਨਾਲੇ ਤੋਂ ਬਾਅਦ ਬਾਘਾ ਪੁਰਾਣਾ 'ਚ ਵੀ ਖੇਡੇ ਹੋ?
ਹਾਂ, ਬਾਘਾ ਪੁਰਾਣੇ 'ਚ ਵੀ ਖੇਡਿਆ।
ਬਾਘਾ ਪੁਰਾਣਾ 'ਚ ਵੀ ਥੋੜ੍ਹੇ ਹਾਂ, ਥੋੜ੍ਹੇ ਮੈਚ ਖੇਡੇ ਹੋਗੇ ਫਿਰ।
ਮੈਚ ਸੀ ਬਾਈ, ਹਾਂ ਬਾਈ। ਖੇਡਿਆ ਬਾਈ, ਹਾਂ।
ਮਤਲਬ ਪਹਿਲਾਂ ਤੁਸੀਂ ਨਾਰਥ 'ਚ ਖੇਡਦੇ ਸੀ?
ਨਾਰਥ 'ਚ ਖੇਡਿਆ ਬਾਈ, ਹਾਂ।
ਫਿਰ ਪਾਲਾ ਜਲਾਲਪੁਰੀਆ ਮੈਨੂੰ ਉਹਦੇ ਕਹਿਣ ਲੱਗਾ, ਸਿਹਾਲ ਜਿੱਦੇ ਕੱਪ ਸੀਗਾ ਡਾਕਟਰ ਸਾਹਿਬ ਦਾ, ਵੀ ਇਹ ਮੁੰਡਾ ਆਪਾਂ ਨੇ ਖਿਲਾਉਣਾ ਹੈਗਾ।
ਹਾਂ। ਹਾਂ।
ਤੇ ਉਹਦੇ ਫਿਰ ਤੁਸੀਂ ਸਰਹਾਲਾ ਰਣੂ 'ਚ ਖੇਡੇ।
ਹਾਂ।
ਅੱਛਾ, ਕਿਵੇਂ ਰਿਹਾ ਸਰਹਾਲਾ ਰਣੂ ਵਾਲਿਆਂ ਨਾਲ ਤੁਹਾਡਾ ਸਫ਼ਰ ਇਸ ਸੀਜ਼ਨ ਦਾ?
ਬਹੁਤ ਵਧੀਆ ਰਿਹਾ ਬਾਈ, ਵਧੀਆ ਮੈਚ ਖੇਡੇ ਬਾਈ। ਵਿਚਾਰਾ ਪਾਲਾ ਬਾਈ ਆਪ ਵੀ ਮੈਨੂੰ ਸਪੈਸ਼ਲ ਆ ਕੇ ਮਿਲਦਾ ਸੀ ਬਾਈ, ਪੁੱਛਦਾ ਸੀ। ਦੋ ਤਿੰਨ ਵਾਰੀ ਆਪਾਂ ਉੱਥੇ ਖੇਡ ਰਹੇ ਸੀ ਬਾਈ, ਇੱਥੇ ਭਗਤ ਸਿੰਘ ਦਾ ਖਟਕੜ ਕਲਾਂ ਬਾਈ।
ਖਟਕੜ ਕਲਾਂ।
ਉਦੋਂ ਮੈਚ 'ਚ ਬਾਈ ਵਿਚਾਰਾ ਆਇਆ, ਉਹ ਆਇਆ ਤਾਂ ਵੈਸੇ ਹੀ ਉਦੋਂ ਗਰਾਊਂਡ ਟੂਰਨਾਮੈਂਟ ਦੀ ਆਇਆ ਬਾਈ, ਆਣ ਸਾਰ ਸਿੱਧਾ ਗਰਾਊਂਡ 'ਚ ਆਇਆ ਵੀ ਮੈਚ ਦੇਖਣ ਕਿਵੇਂ ਚੱਲ ਰਿਹਾ ਬਾਈ। ਆ ਕੇ ਇੱਕ ਪੁੱਛਿਆ ਮੈਨੂੰ ਉਹਨੇ ਵੀ ਕਿਵੇਂ ਚੱਲ ਰਿਹਾ ਹਿਸਾਬ ਕਿਤਾਬ, ਮੈਂ ਠੀਕ, ਕਹਿੰਦਾ ਹਾਰਨਾ ਨਹੀਂ ਹੈਗਾ ਕਹਿੰਦਾ।
ਅੱਛਾ।
ਸਾਡਾ ਆਪਣਾ ਬਾਈ ਮਾਝੇ ਨਾਲ ਸੈਮੀਫਾਈਨਲ ਚੱਲ ਰਿਹਾ ਸੀ ਬਾਈ, ਕਹਿੰਦਾ ਮੈਚ ਹਾਰਨਾ ਨਹੀਂ ਵੀ ਹਾਰ ਕੇ ਬਾਅਦ ਚ ਵੀ ਸਾਨੂੰ ਬੋਲਿਆ ਹੀ ਬਹੁਤ ਆ।
ਸਰਦਾਰ ਸੇਵਾ ਸਿੰਘ ਜੀ ਰਾਣਾ ਜਿਹੜੇ ਤੁਹਾਡੇ ਸਪਾਂਸਰ ਨੇ ਸਰਹਾਲਾ ਰਾਣੂਆਂ ਦੇ, ਉਹਨਾਂ ਦਾ ਪਿੰਡ ਵੀ ਉੱਥੇ ਲੱਗ ਹੀ ਸੀਗਾ।
ਹਾਂ। ਹਾਂ, ਲੱਗ ਗਏ ਸੀ ਬਾਈ।
ਉਹ ਸ਼ਾਇਦ ਪਾਲਾ ਬਾਈ ਤਾਂ ਕਹਿੰਦਾ ਹੋਣਾ ਵੀ ਤੁਸੀਂ ਨੇ ਹਾਰਨਾ ਨਹੀਂ।
ਹਾਂ, ਵੀ ਹਾਰਨਾ ਨਹੀਂ ਵੀ ਆਪਣਾ ਮੇਲਾ ਬਾਈ, ਹਾਂ।
ਪਿੰਡਾਂ ਦੇ ਵਿੱਚ ਤੁਸੀਂ ਕਿਹਾ ਵੀ ਤੁਹਾਡੀ ਨਰੋਲ ਜਿਹੜੀ ਕਬੱਡੀ ਆ ਪਿੰਡਾਂ ਦੀ, ਉਹਦੇ ਵਿੱਚ ਤੁਹਾਡੀ ਟੀਮ ਨੇ ਜਿੱਤੂ ਸ਼ੁਰੂਆਤ ਕੀਤੀ।
ਹਾਂ ਬਾਈ।
ਆਪਣੇ ਇਲਾਕੇ ਦੇ ਵਿੱਚ ਨਰੋਲ ਕਬੱਡੀ ਓਪਨ ਬਹੁਤ ਘੱਟ ਹੁੰਦੀ ਹੈ, ਪਰ ਜਿੰਨੀ ਕੁ ਹੋਈ ਹੈ ਉਹਦੇ ਵਿੱਚ ਤੁਸੀਂ ਬਹੁਤ ਮੈਚ ਜਿੱਤੇ ਹੋਗੇ।
ਹਾਂ। ਉਦੋਂ ਬਾਈ ਮੇਰੇ ਕੋਲ ਆਪਣੇ ਬਾਈ ਦੁੱਗਾ ਹੋਇਆ ਸੀ ਮੈਚ ਬਾਈ।
ਅੱਛਾ।
ਨਰੋਲ ਦਾ ਬਾਈ, ਉੱਥੇ ਆਪਾਂ ਫਸਟ ਸੀ ਬਾਈ ਆਪਣੀ ਟੀਮ।
ਅੱਛਾ।
ਰਾਤ ਰਾਣੇ ਦੀ ਬਾਈ, ਉੱਥੋਂ ਚੱਲੇ ਸੀ ਬਾਈ ਨਰੋਲ ਖੇਡਣ। ਮੇਰੇ ਕੋਲ ਮੈਚ ਬਈ ਪਹਿਲਾਂ ਉੱਥੇ ਦੁੱਗਾ ਹੋਇਆ ਸੀ ਆਪਣੇ ਨਰੋਲ ਦਾ ਸ਼ਾਇਦ।
85 ਕਿਲੋ ਤੇ 90 ਕਿਲੋ ਵੀ ਤੁਸੀਂ ਬਹੁਤ ਜਿੱਤਦੇ ਰਹੇ ਹੋਵੋਗੇ।
ਹਾਂ ਬਾਈ, ਪੂਰੀ ਜਿੱਤੇ ਬਾਈ, ਪੂਰੇ ਵਧੀਆ ਜਿੱਤੇ।
85 ਤੇ 90 ਦੇ ਵਿੱਚ ਵੀ ਤੁਹਾਡੀ ਕਾਫੀ।
ਹਾਂ ਵਧੀਆ।
ਅੱਛਾ ਗੁੱਗੂ, ਇਹ ਦੱਸੋ ਵੀ ਜਿਹੜੀ ਪਿੰਡ ਦੀ ਕਬੱਡੀ ਹੈ, ਆਪਣੇ ਇਲਾਕੇ ਦੀ ਕਬੱਡੀ, ਉਹ ਤੇ ਚਲੋ ਪੰਜ ਪੰਜ ਰੇਡਾਂ ਦੀ ਕਬੱਡੀ ਹੈ, ਤੁਸੀਂ ਰੇਡ ਪਾ ਦਿੰਦੇ ਹੋ, ਤੁਹਾਡੇ ਨਾਲ ਜੇ ਚਰਨੀ ਹੋਵੇ ਉਹ ਰੇਡਾਂ ਪਾ ਦਿੰਦਾ, ਦੀਪ ਪਾ ਦਿੰਦਾ।
ਹਾਂ।
ਜਿਹੜੀ ਕਲੱਬ ਦੀ ਕਬੱਡੀ ਹੈ ਉਹਦੀ ਸਮਝ ਫਿਰ ਤੁਹਾਨੂੰ ਕਿਵੇਂ ਆਈ, ਕਿਉਂਕਿ ਉੱਥੇ 40 ਮਿੰਟ ਖੇਡਣਾ ਪੈਂਦਾ ਹੈ।
ਹਾਂ ਬਈ, ਬਹੁਤ ਔਖਾ ਬਾਈ, ਉਹ ਬਹੁਤ ਔਖਾ ਬਾਈ ਸਗੋਂ ਖੇਡਣਾ ਬਾਈ, ਕਲੱਬ ਬਹੁਤ ਸੌਖੇ ਨੇ ਖੇਡਣੇ।
ਕਲੱਬ
ਚੌਥੀ ਰੇਡ ਆਉਂਦੀ ਹੈ ਬਾਈ, ਲਾ ਲੈ ਇੱਕ ਮੈਚ 'ਚ ਬੰਦੇ ਨੂੰ ਬਾਈ ਅੱਠ ਚਾਰ ਰੇਡਾਂ ਆਉਂਦੀਆਂ ਨੇ ਬਾਈ, ਜੇ ਪੰਜ ਰੇਡਾਂ ਪਾਉਂਦੇ ਨੇ ਨਾ, ਚਾਰ ਰੇਡਾਂ ਆਉਂਦੀਆਂ ਨੇ ਬਾਈ, ਚਾਰ ਰੇਡਾਂ ਬਸ। ਵੀ ਆਪਾਂ ਚਾਰ ਰੇਡਾਂ ਦੇ ਜ਼ੋਰ ਮਾਰਨਾ ਹੁੰਦਾ ਨੇ ਬੰਦੇ ਨੇ ਪਹਿਲੇ ਦੂਜੇ ਹਾਫ 'ਚ ਫੇਰ ਚਾਰ ਆਉਂਦੀਆਂ ਨੇ, ਅੱਠ ਰੇਡਾਂ ਤਕਰੀਬਨ ਬਾਈ 10 ਰੇਡਾਂ ਪਾਉਂਦਾ ਬੰਦਾ।
ਸਰਹਾਲਾ ਰਣੂਆਂ 'ਚ ਤੁਸੀਂ ਖੇਡ ਰਹੇ ਸੀਗੇ, ਤੁਹਾਡੀ ਗੱਲ ਇਧਰੋਂ ਹੋਈ, ਸਤੀਸ਼ ਬਾਈ ਨੇ ਉਹਦੇ ਐਲਾਨ ਕਰਾਇਆ ਉੱਥੇ ਟੌਹੜੇ ਵੀ ਬਾਈ ਚਮਕੌਰ ਘੁਮਾਣ ਜੀ ਜਿਹੜੇ ਸਾਡੇ ਛੋਟੇ ਭਰਾ ਨੇ, ਬਲਕਾਰ ਹੋਰੀ, ਡਾਕਟਰ ਹੋਰੀ, ਮੱਗਰ ਹੋਰੀ, ਵੀ ਇਹ ਤੁਹਾਨੂੰ ਇੰਗਲੈਂਡ ਲੈ ਕੇ ਜਾਣਗੇ।
ਹਾਂ। ਹਾਂ ਬਾਈ। ਹਾਂ।
ਸਰਹਾਲੇ ਵਾਲਿਆਂ ਨਾਲ ਨਹੀਂ ਪਹਿਲਾਂ ਕੋਈ ਗੱਲ ਹੋਈ ਸੀ ਪਾਲੇ ਬਾਈ ਹੋਰਾਂ ਨਾਲ ਵੀ?
ਨਾ ਬਾਈ, ਉਹਨਾਂ ਨਾਲ ਨਹੀਂ ਕੋਈ ਗੱਲ, ਉਹ ਕਹਿੰਦਾ ਸੀ ਬਾਈ ਕੋ ਕਦੇ ਨਿਊਜ਼ੀਲੈਂਡ ਕਹਿ ਰਹੀ ਸੀ ਵੀ ਖੜਿਆ ਤਾਂ ਬਾਈ, ਪਰ ਬਾਈ ਇੱਧਰ ਗੱਲ ਹੋ ਗਈ ਵੀ।
ਇਹ ਮਤਲਬ ਜਿਹੜੀ ਕਲੱਬ ਹੈ ਸਲੋ ਕਲੱਬ, ਫਿਰ ਇਹਦੇ ਵਿੱਚ ਚਮਕੌਰ ਹੋਰੀ ਇਨਵੋਲਵ ਹੈਗੇ ਆ?
ਹਾਂ ਬਾਈ, ਪੂਰਾ ਵਧੀਆ ਬਾਈ, ਪੂਰੀ ਉਹ ਹੈ ਬਈ ਇਹਨਾਂ ਦੀ।
ਠੀਕ ਹੈ ਜੀ। ਸਲੋ ਕਬੱਡੀ ਕਲੱਬ ਇਸ ਵਾਰ ਕਿਵੇਂ ਰਹੀ ਤੁਹਾਡੀ ਉੱਥੇ?
ਪੂਰੀ ਬਾਈ। ਦੋ ਬਾਈ ਅਸੀਂ ਤਿੰਨ ਮੈਚ ਜਿੱਤੇ ਆ ਬਾਈ, ਵਧੀਆ ਰਹੇ ਬਾਈ, ਟੀਮਾਂ ਬਹੁਤ ਤਕੜੀਆਂ ਤੀਆਂ ਐਤਕੀ ਫਿਰ ਵੀ।
ਕਿਉਂਕਿ ਸਲੋ ਜਿਹੜੀ ਟੀਮ ਹੈ ਇਹ ਸ਼ੁਰੂ ਤੋਂ ਹੀ ਗੋਲਡੀ ਸਾਹਨੇਵਾਲ ਤੇ ਸ਼ੀਰੇ ਸੰਮੀਪੁਰੀਏ ਦੀ ਟੀਮ ਹੈ, ਇਹ ਬੜੀ ਵੱਡੀ ਟੀਮ ਬਣਦੀ ਰਹੀ ਹੈ।
ਹਾਂ ਬਾਈ। ਹਾਂ। ਹਾਂ ਬਾਈ।
ਜਦੋਂ ਇੰਗਲੈਂਡ ਦੀ ਕਬੱਡੀ ਦੀ ਗੱਲ ਚੱਲਦੀ ਹੈ ਤਾਂ ਸਲੋ ਦਾ ਨਾਮ ਉੱਪਰਲੀਆਂ ਟੀਮਾਂ 'ਚ ਆਉਂਦਾ ਹੈਗਾ।
ਹਾਂ ਬਈ, ਵਧੀਆ ਪੁਰਾਣੀ ਕਲੱਬ ਹੈ ਬਾਈ ਪੂਰੀ।
ਔਰ ਤੁਹਾਨੂੰ ਮਾਣ ਹੋਣਾ ਚਾਹੀਦਾ ਵੀ ਤੁਸੀਂ ਪਹਿਲੀ ਵਾਰੀ ਬਹੁਤ ਵੱਡੀ ਕਲੱਬ 'ਚ ਖੇਡ ਕੇ ਆਏ ਹੋ।
ਹਾਂ ਬਾਈ।
ਤੇ ਕਿਵੇਂ ਰਿਹਾ ਫਿਰ ਇੰਗਲੈਂਡ ਦੀ ਕਬੱਡੀ? ਕਹਿੰਦੇ ਐਤਕੀ ਬਹੁਤ ਭਾਰੀ ਸੀ,
ਬਹੁਤ ਤਕੜੀ, ਬਹੁਤ ਵਧੀਆ ਤਕੜੀ ਕਬੱਡੀ ਦੀ ਬਾਈ, ਬਹੁਤ ਵਧੀਆ ਮੈਚ ਸੀ, ਕੋਈ ਇਹ ਨਹੀਂ ਕਹਿ ਸਕਦਾ ਵੀ ਅੱਜ ਕਿਹੜੀ ਟੀਮ ਜਿੱਤੂ ਬਾਈ, ਪੂਰੇ ਮੈਚ ਲੱਗ ਰਹੀ ਸੀ ਬਾਈ, ਅੱਧੇ ਅੱਧੇ ਨੰਬਰ ਤੇ ਇੱਕ ਇੱਕ ਨੰਬਰ ਤੇ ਜਿੱਤਾਂ ਹਾਰਾਂ ਹੁੰਦੀਆਂ ਸੀ।
ਦੋ ਦੋ ਕਲੱਬਾਂ ਨੇ ਰਲ ਕੇ ਟੀਮਾਂ ਬਣਾਈਆਂ ਹੋਈਆਂ ਸੀ,
ਹਾਂ, ਦੋ ਦੋ ਕਰਕੇ ਬਾਈ ਟੀਮਾਂ ਦੋ ਦੋ ਕੱਲੀ।
ਇਸ ਕਰਕੇ ਵੀ ਕਬੱਡੀ ਭਾਰੀ ਸੀਗੀ।
ਬਹੁਤ ਭਾਰੀ ਦੀ ਬਾਈ। ਹਾਂ, ਟੈਲਫੋਰਡ ਦੀ ਮੈਂ ਕਹੂੰ ਬਈ ਟੀਮ ਕੱਲੀ ਦੀ ਬਸ, ਵੀ ਸਿੰਗਲ ਕੱਲੀ ਉਹ ਖੇਡ ਰਹੀ ਸੀ ਬਈ, ਇੱਕ ਨਹੀਂ ਬਾਕੀ ਦੋ ਦੋ ਕਰਕੇ ਬਣੀ ਜਾਂਦੀ ਬਈ।
ਸੰਦੀਪ ਨੰਗਲ ਅੰਬੀਆਂ ਕਲੱਬ ਟੈਲਫੋਰਡ, ਉਹ ਇਕੱਲੇ ਹੀ ਖੇਡ ਰਹੇ ਸੀਗੇ, ਬਾਕੀ ਤੁਸੀਂ ਦੋ ਦੋ।
ਹਾਂ, ਟੈਲਫੋਰਡ ਉਹ ਕੱਲੀ ਖੇਡ ਰਹੀ ਸੀ, ਬਾਕੀ ਸਾਰੀਆਂ ਟੀਮਾਂ।
ਅੱਛਾ ਕਿਉਂਕਿ ਤੁਸੀਂ ਮਿੱਟੀ ਤੇ ਖੇਡੇ ਹੋਗੇ, ਸਾਡੇ ਤੇ ਚਲੋ ਤੁਸੀਂ ਪਿੰਡਾਂ ਦੇ ਜੰਪਾਲੋਂ ਕੋਲੇ ਖੇਡੇ ਹੋ, ਤੁਹਾਡੀ ਖੇਡ ਦੇਖੀ ਹੈ। ਜਿਹੜਾ ਤੁਹਾਡੇ ਵਰਗਾ ਬੰਦਾ ਪਹਿਲੀ ਵਾਰ ਘਾਹ ਤੇ ਜਾ ਕੇ ਖੇਡਦਾ ਹੈ, ਫਿਰ ਉਹ ਤਜਰਬਾ ਕਿਸ ਤਰ੍ਹਾਂ ਦਾ ਰਹਿੰਦਾ ਹੈ?
ਬਾਈ ਬਹੁਤ ਦਿੱਕਤ ਆਉਂਦੀ ਹੈ ਬਾਈ, ਬਹੁਤ ਔਖਾ ਲੱਗਿਆ ਬਾਈ ਖੇਡਣਾ, ਜੱਫੇ ਹੀ ਪਏ ਬਾਈ, ਇੱਕ ਆਹ ਕਰਕੇ ਜੱਫੇ ਪੈ ਗਏ ਬਾਈ, ਪੈਰ ਨਾ ਖੜਿਆ ਕਰੇ ਬਈ, ਆਊਟ ਲੰਘ ਜਾ ਕਰੀਏ, ਬਹੁਤ ਔਖਾ ਬਾਈ ਪਹਿਲੀ ਵਾਰੀ ਤਾਂ ਬਾਈ।
ਜਦੋਂ ਤਰੇਲ ਪਈ ਹੁੰਦੀ ਹੈ ਜਾਂ ਮੀਂਹ ਪਿਆ ਹੁੰਦਾ ਹੈ।
ਮੀਂਹ ਬਹੁਤ ਪੈਂਦਾ ਬਈ ਇੱਕ ਨਾ ਉੱਥੇ ਬਈ ਮੈਚ ਰੁਕਦੇ ਮੀਂਹ 'ਚ, ਮੀਂਹ 'ਚ ਖੇਡਣਾ ਪੈਂਦਾ ਬਈ। ਮੀਂਹ ਤਾਂ ਬਈ ਪਤਾ ਹੀ ਨਹੀਂ ਕਦ ਆ ਜੇ ਉੱਥੇ।
ਗੋਗੋ, ਤੁਸੀਂ ਇਹ ਜਾਣਦੇ ਹੋ ਵੀ ਤੁਹਾਡੀ ਜਿਹੜੀ ਮਤਲਬ ਐਂਟਰੀ ਹੋਈ ਹੈ ਕਬੱਡੀ 'ਚ ਇੱਕ ਸਟਾਰ ਰੇਡਰ ਵਜੋਂ, ਕਿਵੇਂ ਹੋਈ ਹੈ? ਤੁਹਾਨੂੰ ਪਤਾ ਕੁਛ?
ਨਾ ਬਾਈ।
ਤੁਹਾਡੀ ਐਂਟਰੀ, ਤੁਸੀਂ ਚਰਚਾ ਦੇ ਵਿੱਚ ਉਦੋਂ ਆਉਂਦੇ ਹੋ ਜਦੋਂ ਜੱਗੂ ਹਾਕਮ ਵਾਲੀਏ ਨਾਲ ਤੁਹਾਡਾ ਕੋਈ ਪੰਗਾ ਪੈਂਦਾ। ਉਹ ਕੀ ਉਹ ਰੀਜਨ ਹੋਇਆ ਸੀਗਾ?
ਉਹ ਬਾਈ ਬਾਗੜੀਆਂ ਤੀ ਬਾਈ, ਮੈਂ ਖੇਡਣਾ ਤਾਂ ਬਈ ਸੰਗਰੂਰ ਚ ਤੀ ਆਪਣੇ ਚ। ਮੈਂ ਬਾਗੇ ਨਾਲ ਸਤੀਸ਼ ਹੋਰਾਂ ਗਿਆ ਤੀ, ਮੈਂ ਮੈਚ ਖੇਡ ਕੇ, ਉਹ ਬੱਛੂਆਣੇ ਚ ਖੇਡ ਰਿਹਾ ਤੀ ਮੈਂ, ਇੱਥੇ ਰਤੀ ਮੈਚ ਖੇਡ ਰਿਹਾ ਤੀ ਮੈਂ। ਇੱਧਰ ਦੀ ਇੱਧਰ ਵੀ ਉਹ ਕਹਿੰਦੇ ਵੀ ਮੈਚ ਆਪਣਾ ਵੀ ਛੇਤੀ ਪਹੁੰਚਣਾ ਤੇ 11 ਵਜੇ ਮੈਚ ਚੱਲਦੇ ਨੇ। ਉਹ ਆਪਣੇ ਵਾਲੇ ਮੈਂ ਉੱਥੇ ਬਈ ਪਹਿਲਾਂ ਉਹਦੇ ਨਾਲ ਵਗ ਗਿਆ ਮੈਂ। ਉਹ ਆਪਣੇ ਸੰਗਰੂਰ ਵਾਲੇ ਬਾਈ ਆਏ ਨਹੀਂ ਹੈਗੇ। ਉਹ ਹਰਿਆਣੇ ਚ ਬਾਈ, ਮੈਂ ਹਰਿਆਣੇ ਚ ਖੇਡਿਆ ਸੀ, ਉੱਥੇ ਉਹਨਾਂ ਵਾਲੇ ਵੀ ਰੇਡਰ ਤਿੰਨ ਤੀ ਬਾਈ, ਘੱਟ ਤੀ ਉਹਨਾਂ ਵਾਲੇ ਵੀ ਰੇਡਰ। ਨੁਕਰੇ ਦੀ ਵੀ, ਨੁਕਰਾ ਵੀ ਮੌਕੇ ਤੇ ਪਹੁੰਚਿਆ ਵੀ ਵਿਚਾਰਾ ਗਰਾਊਂਡ 'ਚ। ਵੀ ਉਦੋਂ ਤਿੰਨ ਰੇਡਰ ਤੀ ਵੀ ਐਂ ਕਰਕੇ ਉਹਨਾਂ ਨੇ ਪੁੱਛਿਆ ਵੀ ਕਹਿੰਦਾ ਖੜਿਆ ਲਓ, ਤੇ ਮੈਨੂੰ ਜੱਗੂ ਨੇ ਖੜਿਆ ਦੀ ਬਈ ਖੇਡ ਲੈਣ ਦੋ, ਵੀ ਚੱਲ ਵਿਚਾਰਾ ਆਇਆ ਖੇਡ ਲੈਣ ਦੋ।
ਜੱਗੂ ਹਾਕਮ ਵਾਲੀ।
ਜੱਗੂ ਨੇ ਖੜਿਆ ਦੀ ਬਾਈ ਮੈਨੂੰ ਵੀ ਚੱਲ ਖੇਡ ਲੈਣ ਦੋ, ਆਪਣੇ ਏਰੀਏ ਦਾ ਹੈ।
ਅੱਛਾ।
ਵੀ ਉਹ ਨਹੀਂ ਖੜਿਆ ਦੀ ਮੈਨੂੰ ਵੀ ਹਰਿਆਣੇ 'ਚ ਖੇਡ ਲਓ।
ਫਿਰ ਜੱਗੂ ਨਾਲ ਹੀ ਤੁਹਾਡੀ ਲੜਾਈ ਹੋ ਗਈ?
ਬਾਈ ਉਹ ਬਸ ਉਹਨੇ ਗਿੱਟਾ ਫੜ ਰਿਹਾ ਸੀ ਮੇਰਾ, ਬਸ ਮੈਂ ਮਹਾਂ ਛੱਡ ਦੇ, ਇੱਕੋ ਲਖਤ ਬਈ ਮੁੱਸ ਗਿਆ, ਮੋਚ ਬਹੁਤ ਆਈ ਵੀ ਇੱਕੋ ਲਖਤ ਮੈਨੂੰ। ਮੈਂ ਬਈ ਛੱਡ ਦੇ, ਛੱਡ ਦੇ, ਉਹਨੂੰ ਲੱਗਿਆ ਵੀ ਮੇਰੇ ਥੱਪੜ ਮਾਰਿਆ ਨੇ। ਬਸ ਉੱਥੋਂ ਬਾਈ, ਹਾਂ, ਉਹਨੇ ਬਾਈ ਬਸ ਉੱਥੋਂ ਗੱਲ ਹੋ ਗਈ ਬਾਈ।
ਉਹਨੇ ਤੁਹਾਡੇ ਬਦਲਾ ਲੈ ਲਿਆ।
ਬਾਅਦ ਚ ਬਾਈ ਬਾਪ ਵਿਚਾਰੇ ਨੇ ਬਹੁਤ ਕਿਹਾ ਮੈਨੂੰ, ਆਇਆ ਬਈ ਵਿਚਾਰਾ, ਮੇਰੇ ਲਈ ਗਲਤੀ ਹੋ ਗਈ ਵੀ ਮੈਂ ਜਾਂ ਮੈਨੂੰ ਪਤਾ ਨਹੀਂ ਸੀ ਵੀ ਹਾਂ।
ਨਹੀਂ, ਪਰ ਗਰਾਊਂਡਾਂ 'ਚ ਤੁਸੀਂ ਪੂਰੀ ਮੜਕ ਦਿਖਾਈ।
ਨਾ ਗਰਾਊਂਡ 'ਚ ਬਾਈ ਫਿਰ।
ਮੂਨਕ ਜਿੱਦੇ ਮੈਚ ਹੋਇਆ ਹੈਗਾ, ਉਹਦੇ ਸਾਰੇ ਜਿਹੜੇ ਉੱਥੇ ਜਿੰਨੇ ਵੀ ਪੁਰਾਣੇ ਪਲੇਅਰ ਆਏ ਸੀ, ਤੁਸੀਂ ਥਾਪੀਆਂ ਮਾਰੀਆਂ ਜਦੋਂ ਜੱਗੂ ਤੇ, ਉਦੋਂ ਸਾਰਿਆਂ ਨੇ ਕਿਹਾ, ਕਹਿੰਦੇ ਵੀ ਮੁੰਡਾ ਮਤਲਬ ਪੂਰੀ ਅਣਖ ਮੜਕ ਨਾਲ ਖੇਡ ਰਿਹਾ ਹੈਗਾ।
ਹਾਂ। ਵਧੀਆ ਲੱਗਿਆ ਬਈ ਮੈਚ ਬਈ।
ਕਬੱਡੀ ਜਿਹੜੀ ਹੈਗੀ ਉਹ ਹੈ ਹੀ ਅਣਖ ਮੜਕ ਤੇ ਬੇਡਰ ਬੰਦੇ ਦੀ ਖੇਡ ਹੈਗੀ।
ਹਾਂ।
ਜਿਹਦੇ ਅੰਦਰ ਡਰ ਹੈ ਜਾਂ ਝਿਜਕਦਾ ਹੈ, ਉਹ ਕਬੱਡੀ ਨਹੀਂ ਖੇਡ ਸਕਦਾ।
ਨਾ, ਨਾ, ਉਹ ਨਹੀਂ ਬਾਈ, ਡਰ ਬਿਨਾਂ ਨਹੀਂ, ਡਰਨਾ ਨਹੀਂ ਚਾਹੀਦਾ।
ਅੱਛਾ, ਡਰ ਨਹੀਂ ਲੱਗਦਾ?
ਨਾ, ਡਰ ਡੁਰ ਨਹੀਂ ਬਾਈ ਲੱਗਦਾ ਹੈਗਾ ਬਾਈ। ਸਗੋਂ ਬਾਈ ਵਧੀਆ, ਸਗੋਂ ਵਧੀਆ ਜਾਫੀਆਂ ਦੇ ਵੱਡਿਆਂ 'ਚ ਖੇਡਣ ਦਾ ਫਾਇਦਾ ਬਾਈ।
ਹਾਂ, ਜੱਗੂ ਵਰਗੇ ਜਾਫੀਆਂ ਦੇ ਦਿਲ ਪੈ ਗਿਆ ਹੈ।
ਵਧੀਆ ਵੀ ਲੱਗਦਾ ਵੀ ਹਾਂ ਬਾਈ। ਹਾਂ, ਉਦੋਂ ਬਾਈ ਜੱਫਾ ਹੀ ਮੈਨੂੰ ਇੱਕੋ ਹੀ ਤੀ ਬਾਈ ਜੱਗੂ ਵਾਲਾ ਬਸ ਉਦੋਂ ਬਾਗੜੀਆਂ 'ਚ ਬਾਈ।
ਅੱਛਾ।
ਜੱਫਾ ਵੀ ਨਹੀਂ।
ਮੂਨਕ ਤੇ ਕੋਈ ਜੱਫਾ ਨਹੀਂ ਸੀ?
ਨਾ, ਮੂਨਕ ਵੀ ਨਹੀਂ ਬਾਈ।
ਅੱਛਾ, ਉਸੇ ਨੇ ਤੁਹਾਨੂੰ ਖਿਲਾਇਆ ਜੱਗੂ ਨੇ ਤੇ ਉਸੇ ਨਾਲ ਤੁਹਾਡਾ ਪੰਗਾ ਪੈ ਗਿਆ।
ਉਸੇ ਨਾਲ ਪਿਆ। ਹੁਣ ਬਾਈ ਵਧੀਆ ਬੋਲਦਾ ਵਰਤਦਾ ਮੇਰੇ ਨਾਲ ਬਾਈ, ਮਿਲ ਜਾਂਦਾ ਮੈਚਾਂ ਮੂਚਾਂ ਤੇ ਮਿਲਿਆ ਸੀ ਬਾਈ ਮੈਨੂੰ, ਦੋ ਤਿੰਨ ਵਾਰੀ ਚਾਂਦਪੁਰੇ ਮਿਲਿਆ ਸੀ ਬਾਈ, ਇੱਕ ਜਗ੍ਹਾ ਹੋਰ ਮਿਲ ਜਾਂਦਾ ਬਾਈ ਮੈਨੂੰ, ਵਧੀਆ ਬੋਲਦਾ ਬਾਈ ਵਿਚਾਰਾ।
ਅੱਛਾ।
ਹਾਂ, ਇੱਕ ਦੋ ਵਾਰੀ ਵੀਡੀਓ ਕਾਲ ਤੇ ਵੀ ਗੱਲ ਹੋਈ ਹੈ ਬਾਈ।
ਹਾਂ, ਪਤਾ ਨਹੀਂ ਕੀ ਕਾਰਨ ਹੈ, ਜੱਗੂ ਦੇ ਪੰਗੇ ਬਹੁਤ ਰਹਿੰਦੇ ਨੇ। ਸੰਦੀਪ ਦੋਦੇ ਨਾਲ ਵੀ ਪੰਗਾ ਹੋਇਆ ਹੈ।
ਹਾਂ।
ਪਤਾ ਨਹੀਂ ਭਈ ਉਹ ਇਹ ਸਮਝਦਾ ਵੀ ਇਹ ਚਲੋ ਗਰਾਊਂਡ ਦੀ ਖੇਡ ਹੈ, ਗਰਾਊਂਡ 'ਚ ਨੋਕ ਝੋਕ ਹੋ ਹੀ ਜਾਂਦੀ ਹੈ ਪਲੇਅਰਾਂ ਦੀ। ਅੱਛਾ, ਹੋਰ ਕਿਹੜਾ ਜਾਫੀ ਹੈ ਜਿਹਦੇ ਨਾਲ ਇਸ ਤਰ੍ਹਾਂ ਦੀ ਟੱਕਰ ਹੁੰਦੀ ਹੋਵੇ?
ਨਾ, ਹੋਰ ਤਾਂ ਨਹੀਂ ਬਾਈ ਕਿਸੇ ਨਾਲ ਬਾਈ ਹੋਈ ਵੀ, ਬਸ ਉਹੀ ਹੋਈ ਹੈ ਬਾਈ।
ਨਾਰਥ ਫੈਡਰੇਸ਼ਨ ਦੇ ਵਿੱਚ ਤੁਸੀਂ ਖੇਡ ਰਹੇ ਸੀ, ਬਰਨਾਲਾ ਜਾਂ ਬਾਘਾ ਪੁਰਾਣਾ ਦੀ ਟੀਮ 'ਚ, ਇਹਨਾਂ ਦੋਨੋਂ ਟੀਮਾਂ 'ਚ ਤੁਸੀਂ ਖੇਡੇ ਹੋਗੇ।
ਹਾਂ।
ਉਸ ਤੋਂ ਬਾਅਦ ਇੱਧਰ ਸ਼ਹੀਦ ਭਗਤ ਸਿੰਘ ਕਲੱਬ ਸਰਹਾਲਾ ਰਾਣੂਆਂ 'ਚ ਆ ਗਏ।
ਹਾਂ।
ਪੰਜਾਬ ਯੂਨਾਈਟਿਡ ਫੈਡਰੇਸ਼ਨ ਦੇ ਵਿੱਚ ਖੇਡੇ ਹੋ, ਬੜੀਆਂ ਜਿਹੜੀਆਂ ਛੇ ਟੀਮਾਂ ਸੀ, ਟਫ ਟੀਮਾਂ ਸੀਗੀਆਂ।
ਹਾਂ।
ਅੱਛਾ, ਕਿਸ ਤਰ੍ਹਾਂ ਦੇ ਮੈਚ ਰਹੇ ਫਿਰ ਤੁਹਾਡੇ?
ਉਹ ਵੀ ਬਹੁਤ ਵਧੀਆ ਮੈਚ ਲੱਗੇ ਬਈ। ਅਸੀਂ ਦੂਜੇ ਨੰਬਰ ਤੇ ਰਹੀ ਤੀ ਬਈ ਸਾਡੀ ਟੀਮ। ਜੇ ਲਾਸਟ ਵਾਲਾ ਮੈਚ ਜਿੱਤ ਜਾਂਦੇ ਬਈ, ਅਸੀਂ ਪਹਿਲੇ ਨੰਬਰ ਤੇ ਆ ਜਾਂਦੇ। ਉਹ ਲਾਸਟ ਮੈਚ ਕਰਕੇ ਬਈ ਅਸੀਂ ਦੂਜੇ ਗਏ ਸੀ ਬਈ, ਹਾਂ ਅਸੀਂ।
ਤੁਸੀਂ ਲਾਸਟ ਮੈਚ ਤੇ ਗਏ ਸੀ?
ਬਿਲਕੁਲ।
ਗਏ ਸੀ ਬਾਈ। ਉਹ ਮੈਚ ਜਿੱਤ ਜਾਂਦੀ ਬਾਈ, ਆਪਾਂ ਪਹਿਲੇ ਨੰਬਰ ਤੇ ਆ ਜਾਂਦੀ ਸਰਹਾਲਾ।
ਮੇਰੇ ਖਿਆਲ 'ਚ ਤੁਸੀਂ ਖੇਡੇ ਸੀ ਉੱਥੇ ਲਾਸਟ ਮੈਚ?
ਖੇਡੇ ਸੀ ਬਾਈ, ਹਾਂ।
ਠੀਕ ਹੈ।
ਖੇਡੇ ਸੀ ਬਾਈ।
ਜਿੱਦੇ ਉਹ ਰੌਲਾ ਪਿਆ ਸੀ ਪਲੇਅਰਾਂ ਦਾ।
ਹਾਂ, ਪਿਆ ਸੀ ਬਾਈ, ਹਾਂ।
ਬਿਲਕੁਲ।
ਖੇਡੇ ਸੀ ਬਾਈ, ਬਿਲਕੁਲ। ਹਾਂ। ਉਹ ਮੇਜਰ ਲੀਗ ਦੇ ਪਲੇਅਰ ਸੀ ਬਾਈ।
ਗੋਗੋ, ਤੁਹਾਡੇ ਪਿੰਡ ਦੇ ਵਿੱਚ ਕਬੱਡੀ ਬਹੁਤ ਹੈ। ਇੱਕ ਮਤਲਬ ਤੁਹਾਡੇ ਵਰਗਾ ਰੇਡਰ ਬਣਨ ਵਾਸਤੇ ਕਿੰਨੀ ਕੁ ਮਿਹਨਤ ਕਰਨੀ ਪੈਂਦੀ ਹੈ ਔਰ ਕਿੰਨੀ ਕੁ ਖੁਰਾਕ ਬੰਦੇ ਨੂੰ ਲੈਣੀ ਚਾਹੀਦੀ ਹੈ?
ਮਿਹਨਤ ਤਾਂ ਬਾਈ, ਮਿਹਨਤ ਨਾਲ ਹੀ ਹੈ ਕਬੱਡੀ ਬਾਈ। ਮੈਂ ਦਿਆਲਪੁਰੇ ਬਾਈ ਕੈਂਪ ਲਾ ਕੇ ਆਉਂਦਾ ਸੀ ਬਾਹਰ, ਸੱਤੂ ਬਾਈ ਲਵੇ ਤੇ ਮਾਲੇ ਹੋਰ ਹੁੰਦੇ ਨੇ ਕੈਂਪ ਬਾਈ। ਮਿਹਨਤ ਨਾਲ ਹੀ ਕਬੱਡੀ ਹੈ, ਬਹੁਤ ਮਿਹਨਤ ਕਰਨੀ ਪੈਂਦੀ ਹੈ।
ਜਦੋਂ ਤੁਸੀਂ ਖੇਡਣਾ ਸ਼ੁਰੂ ਕੀਤਾ, ਤੁਸੀਂ ਕਿਹਾ ਵੀ 65 ਕਿਲੋ ਦੇ ਵਿੱਚ ਤੁਸੀਂ ਖੇਡਣਾ, ਉਦੋਂ ਤੁਹਾਡੇ ਦਿਮਾਗ ਦੇ ਵਿੱਚ ਕਿਹੜਾ ਪਲੇਅਰ ਚੱਲਦਾ ਸੀ ਵੀ ਯਾਰ ਇਹੋ ਜਿਹਾ ਪਲੇਅਰ ਬਣਨਾ ਹੈਗਾ?
ਪਲੇਅਰ ਤਾਂ ਬਾਈ ਉਦੋਂ ਮੈਂ ਕੋਈ ਐਡਾ, ਮੈਂ ਉਦੋਂ ਬਾਈ ਐਡੀ ਹੈ ਨਹੀਂ ਸੀ। ਮੇਰੇ ਪਿੰਡ ਦੇ ਜਿੰਦਰ ਵਾਲਾ ਕੁਲਦੀਪ ਹੀ ਸੀ ਬਾਈ, ਵੀ ਆਹ ਵਧੀਆ ਰੇਡਰ ਸੀ ਬਾਈ ਪੂਰੇ।
ਅੱਛਾ, ਇਹੀ ਤੁਹਾਡੇ ਆਈਡਲ ਸੀਗੇ?
ਪੂਰੇ ਆਈਡਲ ਸੀ ਬਾਈ, ਵਧੀਆ ਪਲੇਅਰ ਸੀ ਬਾਈ, ਪੂਰੇ ਵਧੀਆ ਰੇਡਰ ਸੀ।
ਕੁਲਦੀਪ ਨੇ 2014 ਚ ਇੰਗਲੈਂਡ ਜਾਣਾ ਸੀ।
ਹਾਂ ਬਾਈ।
ਗੱਲ ਵੀ ਹੋ ਗਈ ਸੀ ਬਹਾਦਰ ਸਿੰਘ ਜੀ ਸ਼ੇਰਗਿੱਲ ਹੋਰਾਂ ਦੀ ਕਲੱਬ 'ਚ, ਹਾਂ। ਪਰ ਕਿਸੇ ਕਾਰਨ ਨਹੀਂ ਜਾ ਸਕਿਆ। ਤੁਸੀਂ ਨੇ ਉਹ ਪਹਿਲੀ ਵਾਰ ਇੰਗਲੈਂਡ, ਮੇਰੇ ਖਿਆਲ ਤੁਸੀਂ ਪਹਿਲੀ ਵਾਰ ਗਏ ਹੋ ਜਾਂ ਚਰਨੀ ਗਿਆ ਸੀ ਇੰਗਲੈਂਡ?
ਚਰਨੀ ਬਾਈ ਨਿਊਜ਼ੀਲੈਂਡ ਗਿਆ।
ਅੱਛਾ, ਤੁਸੀਂ ਮਤਲਬ ਇੰਗਲੈਂਡ ਜਾਣ ਵਾਲੇ ਤੁਸੀਂ ਪਹਿਲੇ ਪਲੇਅਰ ਹੋ?
ਇੰਗਲੈਂਡ ਗਿਆ, ਹਾਂ ਬਾਈ, ਉਹ ਨਿਊਜ਼ੀਲੈਂਡ ਗਿਆ ਸੀ ਬਾਈ।
ਇੰਗਲੈਂਡ ਜਾਣ ਵਾਲੇ। ਅੱਛਾ, ਆਪਣਾ ਗੋਗੋ, ਪਿਛਲੇ ਸਾਲ ਯੂਰਪ ਜਾਣਾ ਸੀ, ਪਾਸਪੋਰਟ ਵੀ ਲੈ ਲਿਆ ਸੀ ਤੁਹਾਡਾ।
ਹਾਂ ਬਾਈ। ਹਾਂ।
ਫਿਰ ਉਹ ਕੀ ਚੱਕਰ ਹੋ ਗਿਆ ਸੀਗਾ ਵੀ ਸ਼ੀਰੇ ਹੋਰਾਂ ਨੇ ਪਾਸਪੋਰਟ ਮੋੜਤਾ?
ਉਹ ਬਸ ਬਾਈ ਐਂ ਕਹਿੰਦੇ ਬਸ ਵੇਟ ਘੱਟ ਹੈ, ਹਲਕਾ ਹੈ ਬਾਈ, ਐਂ ਬਸ ਬਾਈ ਪਤਾ ਨਹੀਂ ਕੀ ਗੱਲ ਆ, ਅਗਲੇ ਵੀ ਕੀ ਆਇਆ, ਕੋਈ ਹੋਰ ਰੇਡਰ ਮਿਲ ਗਿਆ ਹੋਣਾ ਬਾਈ।
ਅੱਛਾ, ਫਿਰ ਐਤਕੀ ਹੋਈ ਗੱਲ ਯੂਰਪ ਵਾਲਿਆਂ ਨਾਲ ਕਿਸੇ ਨਾਲ?
ਐਤਕੀ ਬਾਈ ਹੋਈ ਤੀ ਬਾਈ, ਮੇਰੀ ਦੋ ਤਿੰਨ ਕਲੱਬਾਂ ਨਾਲ ਗੱਲ ਹੋਈ ਤੀ ਬਾਈ, ਇੱਕ ਨਾਰਵੇ ਵਾਲਿਆਂ ਨਾਲ, ਇੱਕ ਇੰਨੀ ਨਾਲ ਬਾਈ, ਉਹ ਜਰਗੜ ਘਰੋਟੀ ਵਾਲਿਆਂ ਨਾਲ ਪਿਛਲੀ ਵਾਰੀ ਵਾਲਿਆਂ ਨਾਲ ਬਾਈ, ਇੱਕ ਹੋਰ ਪਤਾ ਨਹੀਂ ਕਿਹੜੀ ਟੀਮ ਤੀ ਬਾਈ ਇੱਧਰ, ਉਹ ਦੂਜੀ ਫੈਡਰੇਸ਼ਨ ਤੀ ਬਾਈ, ਉਹਨਾਂ ਨਾਲ ਵੀ ਹੋਈ ਤੀ ਮੇਰੀ।
ਇੰਗਲੈਂਡ ਦੇ ਵਿੱਚ ਜਦੋਂ ਸਲੋ ਪਹਿਲਾਂ ਖੇਡਦੀ ਸੀ, ਉਦੋਂ ਤਿੰਨ ਰੇਡਰ ਰੇਡਾਂ ਪਾਉਂਦੇ ਹੁੰਦੇ ਸੀਗੇ।
ਹਾਂ।
ਦੋ ਭਿੰਦਰ ਵੀ ਖੇਡਿਆ ਉਸ ਕਲੱਬ ਲਈ, ਕਾਕਾ ਕਾਰੀ ਸਾਰੇ ਵੀ ਖੇਡਿਆ ਹੈ।
ਹਾਂ ਬਾਈ।
ਮੇਰੇ ਖਿਆਲ 'ਚ ਜੋਗੀ ਦੇਦਨਾ ਵੀ ਖੇਡਿਆ ਆਪਣੇ ਇਲਾਕੇ ਦਾ।
ਹਾਂ।
ਹੁਣ ਕਿੰਨੇ ਰੇਡਰ ਹੁੰਦੇ ਨੇ ਇੱਕ ਕਲੱਬ ਕੋਲ?
ਹੁਣ ਤਾਂ ਬਾਈ ਪੰਜ, ਚਾਰ ਚਾਰ, ਪੰਜ ਪੰਜ ਰੇਡਰ ਹੁੰਦੇ ਨੇ, ਪੰਜ ਪੰਜ ਰੇਡਰ।
ਫਿਰ ਪੰਜੇ ਪਾਉਂਦੇ ਨੇ ਰੇਡਾਂ?
ਪੰਜੇ ਬਾਈ, ਐਂ ਬਾਈ ਮੈਚ ਦੇ ਹਿਸਾਬ ਨਾਲ ਵੀ ਜਿਹੜੇ ਹਿਸਾਬ ਨਾਲ ਚੱਲ ਪੈਣ ਬਾਈ, ਹੁਣ ਤਾਂ ਇੱਕ ਵਾਰ ਸਾਰਿਆਂ ਨੂੰ ਛੱਡ ਦੇਤੀ ਵੀ ਰੇਡਰ ਤਿੰਨੇ ਰਹਿ ਜਾਂਦੇ ਨੇ ਬਾਈ, ਦੋ ਜਾਂ ਤਿੰਨੇ ਰਹਿ ਜਾਂਦੇ ਨੇ, ਫਿਰ ਮੈਚ ਪੂਰਾ ਲੱਗ ਫਸ ਜਾਂਦੇ ਨੇ ਬਾਈ।
ਮਤਲਬ ਪੰਜ ਰੇਡਰ ਜਾਂ ਪਹਿਲਾਂ ਸ਼ੁਰੂ 'ਚ ਪੰਜ ਰੇਡਰ ਰੇਡਾਂ ਪਾਉਂਦੇ ਨੇ?
ਪਹਿਲਾਂ ਪੰਜ ਪਾਉਂਦੇ ਸੀ, ਹਾਂ ਬਾਈ।
ਫਿਰ ਪਿੱਛੋਂ ਜਾ ਕੇ ਤਿੰਨ।
ਪਿੱਛੋਂ ਬਾਈ, ਹਾਂ, ਹਾਫ ਟਾਈਮ ਤੋਂ ਬਾਅਦ ਬਾਈ ਜਿਵੇਂ ਮੈਚ ਦੇ ਹਿਸਾਬ ਨਾਲ ਖੇਡਦੀ ਬਾਈ, ਜੇ ਮੈਚ ਲੱਗ ਰਿਹਾ ਬਾਈ ਪੂਰਾ ਫਸ ਰਿਹਾ, ਫਿਰ ਦੋ ਤਿੰਨ ਹੋ ਜਾਂਦੇ ਸੀ ਬਾਈ, ਜੇ ਮੈਚ ਉੱਤੇ ਆ ਬਾਈ ਫਿਰ ਪੰਜ ਦੇ ਪੰਜ ਪਾਉਂਦੇ ਸੀ।
ਇੱਕ ਵਾਰ ਮੈਂ ਕਿਤੇ ਬੋਲਤਾ ਸੀਗਾ, ਤੁਸੀਂ ਵੀ ਉਦੋਂ ਬਾਅਦ ਮੈਨੂੰ ਕਿਹਾ ਵੀ ਜੇ ਰਾਹਤ ਰਾਇਵਿੰਡ ਦੇ ਸਾਰੇ ਪਲੇਅਰ ਇਕੱਠੇ ਹੋ ਕੇ ਖੇਡਣ ਤਾਂ ਤੁਹਾਡੇ ਵਰਗੀ ਟੀਮ ਨਹੀਂ ਕੋਈ ਇਲਾਕੇ 'ਚ।
ਨਾ, ਵਧੀਆ ਬਣਦੀ, ਹਾਂ, ਸਾਡੇ।
ਓਪਨ ਦੀ ਟੀਮ ਤੁਹਾਡੇ ਵਰਗੀ ਕੋਈ ਫਿਰ ਤੁਸੀਂ ਇਕੱਠੇ ਕਾਹਤੋਂ ਨਹੀਂ ਖੇਡਦੇ ਹੈਗੇ?
ਤਗੜੀ ਟੀਮ ਬਣੂ ਬਾਈ, ਹਾਂ।
ਕਈ ਵਾਰੀ ਅਲੱਗ ਥਲੱਗ ਪੈ ਜਾਂਦੇ ਹੋ।
ਬਸ ਬਈ ਉਦੋਂ ਅਸੀਂ ਨਵੇਂ ਸੀ ਬਾਈ, ਬਸ ਅਸੀਂ ਉਦੋਂ ਮਤਲਬ ਚਰਨੀ ਬਾਈ ਉਹ ਕਲੱਬਾਂ ਕਲੱਬਾਂ 'ਚ ਉੱਧਰ ਖੇਡਦਾ ਸੀ। ਅਸੀਂ ਬਾਈ ਊਂ ਤਾਂ ਇਕੱਠੇ ਹੀ ਖੇਡਦੇ ਹਾਂ ਬਾਈ ਅਸੀਂ, ਸਾਡੀ ਪਿੰਡ ਦੀ ਟੀਮ ਤਾਂ ਇਕੱਠੀ ਹੀ ਹੈ। ਹੁਣ ਐਤਕੀ ਖੇਡ ਲਓ, ਆਊਗਾ ਐਤਕੀ ਸ਼ਾਇਦ ਪਿੰਡ ਦੀ ਟੀਮ ਇਕੱਠੀ ਹੀ ਬਣ ਜੂ ਬਾਈ।
ਤੁਹਾਡੀ ਟੀਮ ਓਪਨ ਦੀ ਮਤਲਬ ਬਹੁਤ ਵਧੀਆ ਬਣਦੀ ਹੈ।
ਹਾਂ, ਇਕੱਠੀ।
ਤਿੰਨ ਬਾਹਰੋਂ ਦੀ ਟੀਮ ਨੂੰ ਵੀ ਤੁਸੀਂ ਟੱਕਰ ਦੇ ਸਕਦੇ ਹੋ।
ਦੇ ਸਕਦੇ ਹਾਂ, ਹਾਂ ਬਾਈ।
ਪਰ ਤੁਸੀਂ ਇਕੱਠੇ ਨਹੀਂ ਖੇਡਦੇ ਹੈਗੇ, ਅਲੱਗ ਥਲੱਗ ਹੋ ਜਾਂਦੇ ਚੱਲਦੇ ਚੱਲਦੇ ਮਤਲਬ।
ਹਾਂ ਨਾ, ਹਾਂ
ਤੇ ਕਈ ਪਲੇਅਰ ਤੁਹਾਡੇ ਜੋ ਫਿਰ ਉਹ ਵਧੀਆ ਬਣਨ ਵਾਲੇ ਹੁੰਦੇ ਨੇ ਵਿਚਾਰੇ, ਉਹ ਇਸ ਚੱਕਰ 'ਚ
ਉਹ ਹੀ ਰਹਿ ਜਾਂਦੇ ਹੁਣ ਬਾਈ। ਹਾਂ, ਹੁਣ ਦੋ ਤਿੰਨ ਪਲੇਅਰ ਬਾਈ ਵਧੀਆ ਉੱਠ ਰਹੇ ਨੇ, ਜੇ ਵੀ ਪਿੰਡ ਦੀ ਟੀਮ ਮਿਲ ਗਈ ਖੇਡ ਲੈਣਗੇ ਵਧੀਆ ਬਈ, ਨਹੀਂ ਰਹਿ ਜਾਣਗੇ।
ਹਾਂ, ਤੁਹਾਡਾ ਸਾਥੀ ਮੰਗੀ ਹੈ, ਕਾਲਾ ਹੈ, ਪ੍ਰਦੀਪ ਹੈ, ਵੀ ਬਹੁਤ ਸਾਰੇ ਪਲੇਅਰਾਂ ਨੂੰ ਤੁਸੀਂ ਮੌਕਾ ਦੇ ਸਕਦੇ ਹੋ ਅੱਗੇ ਆਉਣ ਦਾ।
ਹਾਂ ਕਾਲਾ ਵੀ। ਹਾਂ ਬਾਈ, ਮੰਗੀ ਦੇ ਸੱਟਾਂ ਲੱਗੀ।
ਅੱਛਾ, ਕਲੱਬਾਂ ਦੀ ਕਬੱਡੀ ਆਪਾਂ ਫੇਰ ਉੱਥੇ ਹੀ ਆਉਂਦੇ ਹਾਂ ਵੀ ਕਲੱਬਾਂ ਦੀ ਕਬੱਡੀ ਹੈ ਜਿਹੜੀ ਤੇ ਪਿੰਡਾਂ ਦੀ ਕਬੱਡੀ ਦੇ ਵਿੱਚ ਬਹੁਤ ਫਰਕ ਹੈਗਾ।
ਹਾਂ ਬਾਈ।
ਤੁਹਾਨੂੰ ਮਜ਼ਾ ਕਿਹੜੀ ਕਬੱਡੀ ਖੇਡ ਕੇ ਆਉਂਦਾ ਜ਼ਿਆਦਾ?
ਬਾਈ ਕਲੱਬਾਂ 'ਚ ਨਜ਼ਾਰਾ ਆਉਂਦਾ ਇਹਦੇ ਤਾਂ ਬਾਈ ਪਿੰਡ ਬਾਜ ਦਾ ਰਾਤ ਦੇ ਬਾਈ 12 12 2 2 ਵੱਜ ਜਾਂਦੇ ਨੇ ਉੱਥੇ ਬਾਈ। ਇੱਕ ਤਾਂ ਮੈਚ ਟਾਈਮ ਨਾਲ ਹੁੰਦੇ ਨੇ, ਇੱਕ ਟਾਈਮ ਵਧੀਆ ਮਿਲਦਾ ਬਾਈ ਪੂਰਾ। 40 20 5 20 ਦਾ ਮੈਚ ਹੁੰਦਾ ਬਾਈ, ਪੂਰਾ ਟਾਈਮ ਮਿਲਦਾ ਬਾਈ ਵਧੀਆ ਖੁੱਲ ਕੇ। ਇਹਦਾ ਬਾਈ ਪੰਜ ਪੰਜ ਰੇਡਾਂ ਦਿੰਦੇ ਨੇ, ਉਹ ਵੀ 12 1 ਵੱਜ ਜਾਂਦਾ, 80 80 ਟੀਮਾਂ ਕਰ ਲੈਂਦੇ ਨੇ, ਕੋਈ ਨਜ਼ਾਰਾ ਨਹੀਂ ਆਉਂਦਾ ਬਾਈ। ਪਤਾ ਨਹੀਂ ਬਈ ਕੀ ਹੋ ਉਲਟ ਫੇਰ ਹੋ ਜੇ, ਪਤਾ ਹੀ ਨਹੀਂ ਬਾਈ।
ਇੱਕ ਇਹ ਵੀ ਹੁੰਦਾ, ਚਲੋ ਹੁਣ ਤਾਂ ਤੁਹਾਡਾ ਨਾਂ ਬਣ ਗਿਆ, ਵੀ ਜਿਹੜੀ ਟੀਮ ਨਵੀਂ ਹੁੰਦੀ ਹੈ ਜਾਂ ਮਤਲਬ ਦੂਜੀਆਂ ਟੀਮ ਭਾਰੀ ਟੀਮਾਂ ਥੋੜੀ ਹੌਲੀ ਹੁੰਦੀ, ਉਹਨੂੰ ਕਿਰਾਇਆ ਵੀ ਨਹੀਂ ਦਿੰਦੇ ਆਪਣੇ ਇਲਾਕੇ ਦੇ ਵਿੱਚ।
ਹਾਂ, ਨਾ ਦਿੰਦੇ ਨੇ ਬਾਈ, ਬਹੁਤ ਧੱਕਾ ਹੁੰਦਾ ਬਾਈ, ਬਹੁਤ ਧੱਕਾ ਹੁੰਦਾ ਬਾਈ।
ਇਹ ਵੀ ਬਹੁਤ ਦਿੱਕਤ ਆਉਂਦੀ ਹੈ ਵੀ ਨਵੀਂ ਟੀਮ ਨੂੰ ਹੀ ਕਿਰਾਇਆ ਮਿਲਦਾ ਹੈ।
ਹਾਂ ਹਾਂ ਬਾਈ।
ਗੋਗੋ, ਹੁਣ ਤੱਕ ਕਿੱਥੇ ਕਿੱਥੇ ਫਿਰ ਤੁਸੀਂ ਬੈਸਟ ਪਲੇਅਰ ਦੇ ਜਿਹੜੇ ਖਿਤਾਬ ਜਿੱਤੇ ਨੇ?
ਬੈਸਟ ਬਾਈ ਸਾਰੀ ਕਿਤੇ ਬਾਈ, ਮੋਟਰਸਾਈਕਲ ਪਹਿਲਾਂ ਨਵੇਂ ਗਾਂ ਜਿੱਤਿਆ ਬਾਈ, LCDਆਂ ਬਾਈ, ਨਗਦੀ ਨਾਲ ਮੈਂ ਬਾਈ ਵਾਧੂ ਜਿੱਤ ਗਿਆ ਬਾਈ, ਵਧੀਆ ਜਿੱਤ ਗਿਆ ਬਾਈ।
ਤੁਹਾਡੀ ਖੇਡ ਨੂੰ ਨਿਖਾਰਨ ਦੇ ਵਿੱਚ ਜਾਂ ਇੱਥੇ ਤੱਕ ਪਹੁੰਚਾਉਣ ਦੇ ਵਿੱਚ ਕਿਹੜੇ ਕਿਹੜੇ ਬੰਦਿਆਂ ਦਾ ਯੋਗਦਾਨ ਰਿਹਾ?
ਬਾਈ ਮੇਨ ਤਾਂ ਬਾਈ ਮੈਂ ਉੱਥੇ ਮਾਲਕ ਗੋਬਿੰਦਪੁਰੇ ਕੈਂਪ ਜਾਂਦਾ ਸੀ ਬਾਈ, ਉੱਥੇ ਬਹੁਤ ਉਹ ਕਰਦੇ ਸੀ। ਫਿਰ ਬਾਈ ਸਤੀਸ਼ ਮਿਲ ਗਿਆ, ਸਤੀਸ਼ ਵੀ ਬਾਈ ਮੈਨੂੰ ਬਹੁਤ ਦੱਸਦਾ ਸੀ, ਸਤੀਸ਼ ਸਰਪੰਚ, ਉਹਨੇ ਬਹੁਤ ਗਲਤੀਆਂ ਦੱਸੀਆਂ ਵੀ ਤੂੰ ਇੱਕ ਸਾਈਡ ਭੱਜਦਾ ਐਂ ਕਰਦਾ ਐਂ, ਉਹਨੇ ਬਹੁਤ ਦੱਸਿਆ ਵੀ ਮੈਨੂੰ ਵੀ ਤੂੰ ਐਂ ਗਲਤ ਕਰਦਾ, ਬਹੁਤ ਫਰਕ ਪਿਆ ਵੀ ਉਹਨੇ ਬਹੁਤ ਦੱਸਦਾ ਵੀ ਮੈਨੂੰ।
ਬਿਲਕੁਲ। ਅਸਲ ਇਹ ਪਲੇਅਰਾਂ ਦਾ ਗਿਲਾ ਰਹਿੰਦਾ ਹੈ ਵੀ ਜਿਸ ਕਲੱਬ 'ਚੋਂ ਖੇਡਦੇ ਨੇ ਬਾਅਦ 'ਚ ਰੌਲਾ ਪਾਉਂਦੇ ਨੇ ਵੀ ਸਾਨੂੰ ਉਹਨਾਂ ਨੇ ਪੈਸੇ ਨਹੀਂ ਦਿੱਤੇ। ਸਰਹਾਲਾ ਰਣੂ ਵਾਲਾ ਨੇ ਫਿਰ ਤੁਹਾਡਾ ਹਿਸਾਬ ਕਿਤਾਬ ਹੋ ਗਿਆ?
ਨਾ ਬਾਈ ਹੋ ਗਿਆ ਵਾ, ਪੂਰੇ ਦਿੱਤੇ ਨੇ ਬਾਈ।
ਕਿਉਂਕਿ ਕਈ ਪਲੇਅਰ ਨੇ ਕਿਸੇ ਕਲੱਬ ਨਾਲ ਜੁੜਦੇ ਨੇ, ਖੇਡਦੇ ਨੇ, ਫਿਰ ਬਾਅਦ ਦੇ ਵਿੱਚ ਉਹਨਾਂ ਦਾ ਇਹ ਗਿਲਾ ਰਹਿੰਦਾ ਜੀ ਅਸੀਂ ਤਾਂ ਤਾਂ ਛੱਡੀ ਹੈਗੀ।
ਨਾ ਨਾ ਬਾਈ ਪੂਰੇ ਪੈਸੇ ਦਿੱਤੇ ਨੇ ਵਿਚਾਰੇ ਨੇ ਬਈ, ਜਿੰਨੇ ਕਹਤੇ ਉਹਨੇ ਦਿੱਤੇ ਨੇ ਬਾਈ।
ਤੇ ਸਲੋ ਦੇ ਵਿੱਚ ਖੇਡਣ ਦਾ ਐਕਸਪੀਰੀਅੰਸ ਕਿਵੇਂ ਦਾ ਰਿਹਾ?
ਬਹੁਤ ਬਾਈ, ਬਹੁਤ ਕੁਝ ਸਿੱਖਣ ਨੂੰ ਮਿਲਿਆ ਬਈ ਬਾਹਰ ਜਾ ਕੇ, ਬਹੁਤ ਕੁਛ ਬਾਈ, ਬਹੁਤ ਫਰਕ ਹੈ ਬਈ ਆਪਣੀ ਕਬੱਡੀ ਦਾ ਤੇ ਉੱਥੇ ਦੀ ਆਪਣੀ ਕਬੱਡੀ ਦਾ ਬਹੁਤ ਫਰਕ।
ਚਮਕੌਰ ਘੁਮਾਣ ਹੋਰਾਂ ਨੇ ਤੁਹਾਨੂੰ ਚੁਣਿਆ ਹੈ, ਉਹਨਾਂ ਦੀ ਆਪਣੀ ਵੀ ਟੀਮ ਜਿਹੜੀ ਐਤਕੀ ਸਰਦਾਰ ਗੁਰਮੇਲ ਸਿੰਘ ਦਿੜਬਾ ਸਿਹਾਲ ਦੇ ਨਾਂ ਤੇ ਖੇਡ ਰਹੀ ਸੀ, ਉਹਦੇ ਵਿੱਚੋਂ ਕੋਈ ਪਲੇਅਰ ਉਹਨਾਂ ਨੇ ਨਹੀਂ ਚੁਣਿਆ ਤੇ ਤੁਹਾਨੂੰ ਹੀ ਕਿਵੇਂ ਕਿਉਂ ਚੁਣਿਆ ਉਹਨਾਂ ਨੇ?
ਹਾਂ ਹਾਂ ਬਾਈ। ਉਹ ਕਹਿੰਦੇ ਬਾਈ ਬਸ, ਉਹ ਕਹਿੰਦਾ ਦੋ ਤਿੰਨ ਬਈ ਵਧੀਆ ਲੱਗਾ ਸਾਨੂੰ ਵੀ, ਦੋ ਤਿੰਨ ਮੇਲੇ ਵੀ ਆਪਣੇ ਏਰੀਏ ਦਾ ਬਈ, ਵੀ ਇਹਨੂੰ ਲੈ ਕੇ ਚੱਲੀਏ ਬਈ, ਉੱਠਿਆ ਮੁੰਡਾ ਬਈ, ਵੀ ਇਹਨੂੰ ਹੌਸਲਾ ਹੋ ਬਾਈ।
ਬਿਲਕੁਲ ਬਿਲਕੁਲ।
ਹਾਂ ਹਾਂ ਨਾ ਫੁੱਲ ਬਾਈ, ਉਹਨਾਂ ਨੇ ਵਿਚਾਰਿਆਂ ਨੇ ਬਾਈ ਆਪਣੇ ਕੰਮ ਤੋਂ ਟਾਈਮ ਕੱਢ ਕੇ ਆਂਦੇ ਬਾਈ, ਵਧੀਆ ਸਾਰੀ ਚੀਜ਼ ਚੂਜ਼, ਕੋਈ ਵੀ ਚੀਜ਼ ਚਾਹੀਦੀ ਵੀ ਇੱਕ ਵਾਰੀ ਕਹਿੰਦਾ ਬਈ ਜਿਵੇਂ ਆਂਦੀ ਬਈ ਮਿਲ ਲਵੇ ਪੂਰੀ ਵਿਚਾਰੇ।
ਫਿਰ ਫੁੱਲ ਕੀਤਾ ਮਾਣ ਤਾਣ ਜੱਗੂ ਨਾਲ ਜੇ ਹੁਣ ਮੈਚ ਲੱਗਦਾ ਹੈ ਫਿਰ ਕਿਵੇਂ ਰਹੂਗਾ?
ਹਾਂ ਜੱਗੂ ਨਾਲ ਪੂਰਾ ਹੋਊ ਬਾਈ।
ਹੁਣ ਵੀ ਥਾਪੀਆਂ ਵੱਜਣਗੀਆਂ?
ਪੂਰਾ ਬਾਈ, ਹਾਂ ਬਾਈ, ਨਾਂ ਤਾਂ ਬਣਦਾ ਬਾਈ ਜੇ ਵੱਡੇ ਪਲੇਅਰ ਤੇ ਆਪਾਂ ਥਾਪੀਆਂ ਮਾਰੀਏ ਬਾਈ।
ਬਿਲਕੁਲ।
ਹੁਣ ਉਹ ਜੱਗੂ ਦਾ ਨਾਂ ਦੇਖੋ ਬਈ ਕਿੱਡਾ ਵੱਡਾ ਹੋਣਾ, ਮੈਂ ਜੱਗੂ ਕਰਕੇ ਬਾਹਰ ਖੇਡਿਆ।
ਸਹੀ ਗੱਲ ਹੈ।
ਬਹੁਤ ਵੱਡਾ ਨਾਂ ਹੈ ਬਈ ਜੱਗੂ ਦਾ, ਤਾਂ ਖੇਡਿਆ ਬਈ।
ਅੰਦਰੋਂ ਅੰਦਰ ਹੀ ਧੰਨਵਾਦ ਵੀ ਕਰਦੇ ਹੋਵੋਗੇ ਜੱਗੂ ਦਾ।
ਨਾ ਨਾ, ਪੂਰਾ ਬਈ ਮਿਲਦਾ ਬਈ, ਮੈਂ ਚਾਂਦਪੁਰੇ ਮਿਲ ਕੇ ਆਇਆ ਬਈ ਉਹਨੂੰ ਮੈਂ, ਬਈ ਮੇਰਾ ਵੀਜ਼ਾ ਲੱਗ ਗਿਆ ਬਈ, ਐਂ ਕਰਕੇ। ਕਹਿੰਦਾ ਚੱਲ ਵਧੀਆ, ਕਹਿੰਦਾ। ਵਿਚਾਰਾ ਵਧੀਆ ਮੈਨੂੰ ਬਿਠਾਇਆ ਵੀ ਲਵੇ ਵੀ।
ਬਿਲਕੁਲ।
ਵਧੀਆ ਗੱਲਾਂ ਕਰੀਆਂ ਵੀ ਵਿਚਾਰੇ ਨੇ।
ਫਿਰ ਆਉਣ ਵਾਲੇ ਦਿਨਾਂ ਦੇ ਵਿੱਚ ਤੁਸੀਂ ਪੰਜਾਬ ਆ ਗਏ ਹੋ, ਕਬੱਡੀ ਦਾ ਸੀਜ਼ਨ ਜਿਹੜਾ ਸ਼ੁਰੂ ਹੋਣ ਜਾ ਰਿਹਾ, ਕਿਸ ਤਰ੍ਹਾਂ ਦੀਆਂ ਤਿਆਰੀਆਂ ਕਰ ਰਹੇ ਹੋਗੇ?
ਬਈ ਤਿਆਰੀ
ਕਿਉਂਕਿ ਗੋਗੋ, ਜਦੋਂ ਕੋਈ ਬੰਦਾ ਇੰਟਰਨੈਸ਼ਨਲ ਪੱਧਰ ਤੇ ਪਹੁੰਚ ਜਾਂਦਾ ਹੈ, ਉਹਦੀਆਂ ਜ਼ਿੰਮੇਵਾਰੀਆਂ ਹੋਰ ਵੀ ਵਧ ਜਾਂਦੀਆਂ ਨੇ।
ਹਾਂ ਬਾਈ।
ਕਿਉਂਕਿ ਜਦੋਂ ਹੁਣ ਤੁਸੀਂ ਮੈਦਾਨ 'ਚ ਜਾਓਗੇ, ਬਹੁਤ ਸਾਰੇ ਬੁਲਾਰਿਆਂ ਨੇ ਬੋਲਣਾ ਹੈ ਵੀ ਇਹ ਮੁੰਡਾ ਇੰਗਲੈਂਡ ਖੇਡ ਕੇ ਆਇਆ ਹੈ।
ਹਾਂ ਬਾਈ।
ਔਰ ਜੇ ਉਸ ਪੱਧਰ ਦਾ ਨਾ ਖੇਡਿਆ ਜਾਵੇ, ਫਿਰ ਜਿਹੜੇ ਆਲੇ ਦੁਆਲੇ ਦਰਸ਼ਕ ਹੁੰਦੇ ਨੇ ਨਾ, ਉਹ ਫਿਰ ਜਿਹੜਾ ਮੇਰੇ ਵਰਗਾ ਕੋਈ ਬੋਲਦਾ ਹੁੰਦਾ ਹੈ, ਫਿਰ ਉਹਨੂੰ ਕਹਿੰਦੇ ਨੇ ਵੀ
ਸੇਮ ਗੱਲ ਬਾਈ ਆਈ, ਖੁਸ਼ੀ ਨੇ ਮੇਰੀ 1 ਘੰਟਾ ਕਲਾਸ ਲਾਈ ਸੀ ਬਾਈ। ਹਾਂ। ਖੁਸ਼ੀ ਬਾਈ ਮੇਰੇ ਸਪੈਸ਼ਲ ਆਇਆ, ਖੁਸ਼ੀ ਉਹਨਾਂ ਸਾਡਾ ਮੈਚ ਸੀ, ਉਹ ਤੋਂ ਬਾਅਦ ਮੇਰੇ ਲਵੇ ਆ ਗਿਆ ਬਾਈ। ਉਹਨੇ ਮੈਨੂੰ 1 ਘੰਟਾ ਹੀ ਕਲਾਸ ਲਾਈ ਵੀ ਮਿਹਨਤ ਕਰਨੀ ਹੈ ਪੂਰਾ, ਕੋਈ ਮੈਚਾਂ ਦਾ ਉਹ ਨਾ ਕਰੀਂ, ਵੀ ਨਾਂ ਲੈਵਲ ਉੱਤੇ ਬਣਾਉਣਾ, ਵੀ ਥੱਲੇ ਨਹੀਂ ਜਾਣਾ। ਬਿਲਕੁਲ। ਵੀ ਬਾਹਰ ਖੇਡ ਕੇ ਜਾਏਂਗਾ, ਉੱਤੇ ਜਾਣਾ, ਵੀ ਕੈਨੇਡਾ ਬਾਰੇ ਸੋਚੀਂ, ਵੀ ਦੁਬਾਰੇ ਵੀ ਉੱਤੇ ਜਾਈਂ। ਬਿਲਕੁਲ। ਉਹਨੇ ਬਹੁਤ ਬਾਈ ਦੱਸਿਆ ਵਿਚਾਰੇ ਨੇ ਬਾਈ ਮੈਨੂੰ।
ਉਹ ਕਈ ਪਲੇਅਰ ਹੁੰਦੇ ਨੇ, ਇੱਕ ਅੱਧਾ ਸਾਲ ਖੇਡ ਕੇ ਆ ਜਾਂਦੇ ਨੇ, ਇੱਥੇ ਆ ਕੇ ਮਿਹਨਤ ਨਹੀਂ ਕਰਦੇ, ਫਿਰ ਉਹ ਡੈੱਡ ਹੋ ਜਾਂਦੇ ਨੇ।
ਉਹਨੇ ਬਾਈ ਇਹ ਕਿਹਾ ਵੀ ਮਿਹਨਤ ਲਾਈਂ ਬਸ ਜਾ ਕੇ।
ਅਗਲੇ ਸਾਲ ਕੋਈ ਪੁੱਛਦਾ ਨਹੀਂ।
ਹਾਂ ਬਾਈ।
ਜਾਂ ਗੋਗੋ ਇਹ ਵੀ ਹੁੰਦਾ ਵੀ ਬਹੁਤ ਸਾਰੇ ਜਿਹੜੇ ਪਲੇਅਰ ਨੇ, ਉਹ ਜਦੋਂ ਉਹਨਾਂ ਨੇ ਬਾਹਰ ਜਾਣਾ ਹੁੰਦਾ ਹੈ, ਉਦੋਂ ਉਹਨਾਂ ਦਾ ਬਿਹੇਵ ਕਿਸੇ ਹੋਰ ਤਰੀਕੇ ਦਾ ਹੁੰਦਾ ਹੈ। ਜਦੋਂ ਉੱਥੇ ਜਾਂਦੇ ਨੇ, ਉੱਥੇ ਨੰਬਰ ਨਹੀਂ ਲੈਂਦੇ ਜਾ ਕੇ, ਫਿਰ ਜਿਹੜਾ ਮੇਰੇ ਵਰਗਾ ਭੇਜਦਾ ਹੈ ਜਾਂ ਕੋਈ ਸਪੋਰਟ ਕਰਦਾ, ਉਹਨੂੰ ਵੀ ਫਿਰ ਉਲਾਂਭੇ ਆਉਂਦੇ ਨੇ।
ਹਾਂ, ਆਉਂਦੇ ਨੇ ਬਾਈ।
ਮਤਲਬ ਜਿਹੜੀ ਆਪਣੀ ਚੜ੍ਹਤ ਹੈ, ਉਹਨੂੰ ਬਰਕਰਾਰ ਰੱਖਣ ਲਈ ਬੰਦੇ ਨੂੰ ਮਿਹਨਤ
ਬਹੁਤ ਬਾਈ ਕਰਨੀ ਪੈਂਦੀ ਹੈ, ਦੁੱਗਣੀ ਮਿਹਨਤ ਕਰਨੀ ਪੈਂਦੀ ਹੈ ਬਾਈ।
ਆਪਦੇ ਨਾਂ ਨੂੰ ਬਣਾਈ ਰੱਖਣ ਦੇ ਲਈ।
ਬਣਾਉਣਾ ਬਹੁਤ ਔਖਾ ਹੈ ਬਾਈ ਬਣਾਉਣਾ, ਦੁੱਗਣੀ ਮਿਹਨਤ ਕਰਨੀ ਪੈਂਦੀ ਹੈ ਬਾਈ ਫੇਰ ਨਾ।
ਹੁਣ ਪੰਜਾਬ ਦੇ ਵਿੱਚ ਕਿਹੜੇ ਕਿਹੜੇ ਜਾਫੀ ਤੁਹਾਨੂੰ ਨਜ਼ਰ ਆਉਂਦੇ ਨੇ ਵੀ ਇਹਨਾਂ ਦੇ ਕਬੱਡੀ ਪਾਉਣ ਦਾ ਮਜ਼ਾ ਆਉਂਦਾ ਹੈ? ਜਿਵੇਂ ਤੁਸੀਂ ਜੱਗੂ ਦਾ ਤਾਂ ਆਪਾਂ ਜ਼ਿਕਰ ਕਰ ਹੀ ਰਹੇ ਹੈਗੇ।
ਜਾਫੀ ਬਾਈ ਵਧੀਆ ਨੇ ਸਾਰੇ, ਜਿਵੇਂ ਬਾਈ ਆਪਣੇ ਇੱਧਰ ਆ ਮੀਰਪੁਰੀਆ ਇੱਕ ਹੋ ਗਿਆ ਬਾਈ, ਸੋਨੀ ਫੱਕਰ ਝੰਡਾ ਹੋ ਗਿਆ, ਵਧੀਆ ਜਾਫੀ ਨੇ ਬਾਈ ਆਪਣੇ।
ਸੋਨੀ ਤੇ ਖੱਜਲ ਬਹੁਤ ਕਰਦਾ ਬੰਦੇ ਨੂੰ।
ਕੁਲਵੀਰ ਜਟਾਣਾ, ਹਾਂ, ਬਾਹਰ ਹੀ ਬਾਈ ਬਹੁਤ ਖੱਜਲ ਕਰਿਆ ਬਾਈ।
ਕਿਉਂਕਿ ਉਹ ਕਈ ਦਾਅ ਮਾਰਦਾ ਹੈਗਾ,
ਕਈ ਮਾਰਦਾ ਬਾਈ, ਉੱਪਰ ਥੱਲੇ ਹੁੰਦਾ ਬਾਈ, ਬਹੁਤ ਤੰਗ ਕਰਦਾ ਬਾਈ, ਹਾਂ।
ਜਿਵੇਂ ਆਪਣੇ ਇਲਾਕੇ ਦੇ ਵਿੱਚ ਦਿੜਬੇ ਵਾਲੀ ਚੈਨ ਹੈ, ਚਲੋ ਹੁਣ ਤਾਂ ਦਰਸ਼ਨ ਦਿੜਬਾ, ਦੋ ਤਿੰਨ ਬੰਦੇ ਬਾਹਰ ਹੋ ਗਏ, ਪਹਿਲਾਂ ਇਹ ਵੀ ਬੜਾ ਹਾਂ।
ਇਹ ਵੀ ਬਹੁਤ ਤੰਗ ਕਰਦੇ ਨੇ।
ਗੋਗੋ ਬਾਈ, ਦੇਦਨੇ ਕੱਪ, ਆਪਣੇ ਇਲਾਕੇ ਦਾ ਮਸ਼ਹੂਰ ਕੱਪ ਹੈ।
ਹਾਂ। ਹਾਂ।
ਕਾਰਾਂ ਰੱਖੀਆਂ ਹੋਈਆਂ ਤੀਆਂ, ਸਾਰਾ ਐਂ ਲੱਗਦਾ ਸੀ ਜਿਵੇਂ ਸਾਰਾ ਜਹਾਨ ਪਹੁੰਚਿਆ ਹੋਇਆ ਹੈ।
ਹਾਂ।
ਪਹਿਲੇ ਹੀ ਮੈਚ ਤੁਹਾਡਾ ਬੜੀ ਟਫ ਟੀਮ ਅੰਬੇ ਹੋਰਾਂ ਨਾਲ ਆਇਆ।
ਹਾਂ ਬਾਈ।
ਕਿਵੇਂ ਦੀ ਤਿਆਰੀ ਸੀ ਤੇ ਕੀ ਸੋਚ ਕੇ ਮੈਦਾਨ 'ਚ ਗਏ?
ਤਿਆਰੀ ਪੂਰੀ ਸੀ ਬਾਈ, ਵੀ ਜ਼ੋਰ ਮਾਰਾਂਗੇ ਪੂਰਾ ਬਾਈ, ਵੀ ਹਰਾਵਾਂਗੇ ਬਾਈ, ਹਰਾਤੀ ਸਾਨੇ।
ਕਿੰਨੇ ਨੰਬਰਾਂ ਤੇ ਹਰਾ ਤੇ?
ਉਹ ਹਰਾਤੀ ਬਾਈ ਸਾਨੇ ਤਿੰਨ ਤਿੰਨ ਜੱਫਿਆਂ ਦੇ ਹਰਾ ਦੇ ਬਈ, ਦੋ ਜੱਫਿਆਂ ਦੇ, ਤਿੰਨ ਜੱਫਿਆਂ ਦੇ।
ਹਾਂ, ਦੋ ਤਿੰਨ ਜੱਫਿਆਂ ਮੈਚ, ਮੇਰੇ ਖਿਆਲ ਚ ਮੈਚ ਹੀ ਉਹ ਸੀਗਾ ਜਿਹੜਾ ਇੰਜੋਏ ਕੀਤਾ ਲੋਕਾਂ ਨੇ, ਹਨਾ?
ਦੋ ਤਿੰਨ ਜੱਫਿਆਂ ਦੇ ਹਰਾ ਦੇ ਮੈਚ ਬਾਈ ਪੂਰਾ ਮੈਚ ਲੱਗਿਆ। ਪੂਰਾ ਮੈਚ ਲੱਗਿਆ ਬਾਈ।
ਤੇ ਇਹੋ ਜਿਹੇ ਮੈਚ ਜਿੱਤਣ ਦਾ ਫਿਰ ਸਵਾਦ ਆਉਂਦਾ ਹੈ?
ਹਾਂ, ਪੂਰਾ ਬਾਈ।
ਜਦੋਂ ਸਾਰੇ ਲੋਕਾਂ ਦੀ ਸੋਚ ਦੇ ਗੱਲ ਉਲਟ ਹੋ ਜਾਵੇ।
ਪੂਰਾ ਬਾਈ, ਪੂਰਾ ਨਜ਼ਾਰਾ ਆਇਆ ਬਈ ਸਾਨੂੰ ਲੋਕਾਂ ਨੇ। ਹਾਂ। ਬਹੁਤ ਰੁੱਕੇ ਮਾਰੇ ਬਾਈ ਲੋਕਾਂ ਨੇ ਸਾਨੂੰ, ਬਹੁਤ ਉਹ ਕਰਿਆ ਬਾਹਰ ਆ ਕੇ ਵੀ ਸਾਨੂੰ ਬਹੁਤ ਲੋਕ ਮਿਲੇ ਬਾਈ, ਵੀ ਬਹੁਤ ਵਧੀਆ ਖੇਡੇ ਬਾਈ ਤੁਸੀਂ।
ਤੁਹਾਡੇ ਨਾਲ ਫਿਰ ਐਂਡ ਤੇ ਕਿਹੜਾ ਰੇਡਰ ਰਹਿ ਗਿਆ ਸੀ ਰੇਡਾਂ ਪਾਉਣ ਵਾਲਾ?
ਮੈਂ ਤੇ ਨੁਕਰਾ ਤੀ ਬਾਈ।
ਤੁਸੀਂ ਤੇ ਨੁਕਰਾ, ਜਦੋਂ ਮਤਲਬ ਲੱਗਦਾ ਸੀ ਵੀ ਹੁਣ ਮੈਚ ਜਿੱਤਣ ਲਈ ਆਹ ਬੰਦਿਆਂ ਨੂੰ ਰੇਡਾਂ ਪਾਉਣੀਆਂ ਚਾਹੀਦੀਆਂ।
ਹਾਂ ਬਾਈ, ਮੈਂ ਨੁਕਰਾ, ਇੱਕ ਬਾਈ ਅੰਕਿਤ ਡਾਂਡ ਵਾਲਾ ਵੀ ਪਾ ਦਿੰਦਾ ਸੀ ਬਾਈ।
ਅੰਕਿਤ ਡਾਂਡ ਨੇ ਵੀ ਸਹੀ ਰੇਡਾਂ ਪਾਈਆਂ।
ਹਾਂ, ਪਾ ਦੀਆਂ ਰੇਡਾਂ ਬਾਈ ਸਾਰਿਆਂ ਨੇ ਵਧੀਆ ਪਾ ਤੀਆਂ ਤੀਆਂ, ਪਰ ਵਿੱਚ ਦੀ ਮੈਚ ਵੱਡਾ ਕਰਕੇ ਬਾਈ ਉਹ ਖੜੇ ਉਹ ਲੱਗ ਗਈ ਕਰਨ ਬਾਈ।
ਕਿਉਂਕਿ ਜਿੱਤਣ ਵਾਲੀ ਟੀਮ ਤਾਂ ਉਹੀ ਸੀ ਨਾ।
ਉਹੀ ਸੀ ਬਹੁਤ।
ਸਾਰੀ ਦੁਨੀਆ ਦਾ ਤਾਮਝਾਮ ਜਿਹੜਾ ਹੈ, ਨਜ਼ਰਾਂ ਸਭ ਦੀਆਂ ਉਸ ਟੀਮ ਤੇ ਟਿਕੀਆਂ ਹੋਈਆਂ ਸੀ।
ਸਭ ਤੋਂ ਵੱਡੀ ਟੀਮ ਉਹ ਤੀ ਬਾਈ। ਰੇਡਰ ਵੀ ਸਭ ਤੋਂ ਵੱਡੇ ਸੀ ਬਾਈ, ਪੂਰੀ ਪਾਰੀ ਛੰਨਾ ਔਰ ਸਾਰੇ ਸੀ ਬਾਈ, ਜਾਫੀ ਵੀ ਪੂਰੇ ਤਕੜੇ ਸੀ ਬਾਈ।
ਬਿਲਕੁਲ। ਤੇ ਪਹਿਲੇ ਮੈਚ ਹੀ ਬਹੁਤ ਵੱਡਾ ਉਲਟ ਫੇਰ ਹੋਇਆ।
ਪੂਰਾ।
ਅੱਛਾ, ਫਿਰ ਦੂਸਰਾ ਮੈਚ ਤੁਸੀਂ ਕਿਹਨੂੰ ਹਾਰ ਗਏ?
ਬਾਈ ਉਹ ਸੈਮੀ ਸਾਡਾ ਬਾਈ ਉਹ ਰੌਲਾ ਜਿਹਾ ਪੈ ਗਿਆ ਟਾਈਆਂ ਟੂਈਆਂ ਪਿੱਛੇ ਬਾਈ, ਬਸ ਮੈਚ ਨਹੀਂ ਬਾਈ ਸਹੀ ਜਿਹਾ ਮੈਚ ਹੀ ਨਹੀਂ ਬਾਈ ਪੂਰਾ ਖੇਡੇ।
ਹਾਂ, ਤੁਸੀਂ ਮੈਚ ਹੀ ਨਹੀਂ ਸੱਚ ਪੂਰਾ ਖੇਡੇ।
ਉਹ ਸ਼ਾਹਰਾ ਉੱਪਰ ਹੀ ਬੂਟਾਂ ਦਾ ਦਾਣਾ ਖੜਿਆ ਤੇ ਬਾਈ ਉਹਨਾਂ ਨੇ।
ਕਾਲੇ ਹੋਰਾਂ ਨਾਲ।
ਹਾਂ ਬਾਈ, ਉਹਨਾਂ ਨੇ ਹਾਂ, ਉਹਨਾਂ ਨੇ ਬੂਟਾਂ ਦਾ ਦਾਣਾ ਤੇ ਸ਼ਾਹਰਾ ਉੱਪਰ ਬਾਈ ਇੱਕ ਸ਼ਾਇਦ ਜਾਫੀ ਪਤਾ ਨਹੀਂ ਹੋਰ ਕਿਹੜਾ ਖੜਿਆ ਤਾ ਬਾਈ, ਉਹਨਾਂ ਨੇ ਵਿੱਚੋਂ ਵਾੜਤਾ ਬਾਈ।
ਹਰਜੀਤ ਕਲੱਬ।
ਵੀ ਬਸ ਵੀ ਸਾਡੀ ਆਹ ਟੀਮ ਜਿੱਤ ਆਣੀ ਹੈ ਬਾਈ, ਸਾਡੀ ਸੁਣੀ ਨਹੀਂ ਬਾਈ, ਮੈਚ ਨਹੀਂ ਖੇਡੇ।
ਬਿਲਕੁਲ, ਆਪਣੇ ਦੋ ਤਿੰਨ ਟੂਰਨਾਮੈਂਟ ਸੀ ਇਲਾਕੇ ਦੇ, ਸਿਆਲ ਟੂਰਨਾਮੈਂਟ ਸੀਗਾ।
ਹਾਂ।
ਸਿਆਲ ਤੁਸੀਂ ਕਿਹਦੇ ਵਿੱਚ ਖੇਡੇ ਸੀ?
ਸਿਆਲ ਬਾਈ ਮੈਂ ਹਾਕਮ ਵਾਲੇ ਚ ਜੱਗੂ ਨਾਲ ਬਾਈ।
ਜੱਗੂ ਦੇ ਨਾਲ ਹੀ ਖੇਡ ਰਹੇ ਮੂਨਕ, ਸਿਆਲ, ਦੇਦਨਾ।
ਜੱਗੂ ਨਾਲ ਹੀ ਖੇਡਿਆ ਜੀ ਮੈਂ। ਦੇਦਨਾ।
ਤਿੰਨ ਕੱਪਾਂ ਦੀ ਆਪਣੀ ਚਰਚਾ ਜ਼ਿਆਦਾ ਹੋਈ।
ਹਾਂ, ਤਿੰਨੇ ਮੈਚ ਵਧੀਆ
ਤੇ ਤਿੰਨੇ ਕੱਪਾਂ ਤੇ ਤੁਹਾਡਾ ਪ੍ਰਦਰਸ਼ਨ ਅੱਛਾ, ਇਸ ਤਰ੍ਹਾਂ ਦਾ ਕੋਈ ਹੋਰ ਮੈਚ ਹੋਇਆ ਪੰਜਾਬ 'ਚ?
ਵਧੀਆ ਰਿਹਾ ਬਾਈ, ਬਹੁਤ ਵਧੀਆ ਪ੍ਰਦਰਸ਼ਨ। ਲੰਡੇ ਕੇ ਵਧੀਆ, ਲੰਡੇ ਕੇ ਮੈਚ ਸੀ ਬਾਈ ਸਾਡਾ।
ਅੱਛਾ।
ਉੱਥੇ ਬਾਈ ਸਾਡਾ ਸ਼ੀਲੂ ਹੋਰ ਨਾਲ, ਫਰਿਆਦ ਹੋਰ ਨਾਲ ਮੈਚ ਸੀ ਬਾਈ, ਮੈਂ ਪੰਜ ਦੀਆਂ 15 ਰੇਡਾਂ ਪਾਈਆਂ, 15 ਹੀ ਭੱਜਿਆ ਸੀ ਬਾਈ।
ਸ਼ੀਲੂ ਤੋਂ?
ਹਾਂ, ਸ਼ੀਲੂ ਹੋਰ ਤੀ ਬਾਈ, ਫਰਿਆਦ ਤੀ, ਔਰ ਉਹ ਤੀ ਅਮਨ ਦਿਉਰਾ ਤੀ ਬਾਈ, ਸ਼ੀਲੂ ਦਾ ਭਾਈ ਤੀ ਬਾਈ, ਵਧੀਆ ਟੀਮ ਤੀ ਬਾਈ, ਉਹੀ ਜਿੱਤੀ ਸੀ।
ਅੱਛਾ, ਮੈਨੂੰ ਇਹ ਦੱਸੋ, ਮੈਂ ਤੁਹਾਡੇ ਤੋਂ ਸਮਝਣ ਦੀ ਕੋਸ਼ਿਸ਼ ਕਰਦਾ ਵੀ ਸ਼ੀਲੂ ਹਰ ਇੱਕ ਰੇਡਰ ਨੂੰ ਫੜਦਾ ਹੈ।
ਹਾਂ ਬਾਈ।
ਸ਼ੀਲੂ ਤੇ ਰੇਡ ਜਦੋਂ ਤੁਸੀਂ ਪਾਉਂਦੇ ਹੋ, ਵੀ ਕੀ ਸੋਚ ਕੇ ਫਿਰ ਉਹਦੇ ਤੇ ਰੇਡ ਪਾਉਣੀ ਪੈਂਦੀ ਹੈ?
ਬਾਈ ਉਹ ਤੇ ਬਸ ਹੱਥ ਲਾ ਕੇ ਬਾਈ ਨੇੜੇ ਨਹੀਂ ਆਣਾ ਬਾਈ, ਦੂਰੇ ਰਹਿਣਾ ਬਾਈ।
ਅੱਛਾ ਵੀ।
ਮੇਰਾ ਜਖੇਪਲ ਮੈਚ ਲੱਗਿਆ ਸੀ ਵੀ ਉਹਦੇ ਨਾਲ।
ਹਾਂ, ਹੱਥ ਜਖੇਪਲ ਤੁਸੀਂ ਖਰੀਆਂ ਰੇਡਾਂ ਪਾ ਗਏ ਸੀ।
ਤਿੰਨ ਟੱਚ ਤਿੰਨ ਟੱਚ ਸੀ ਮੇਰੇ ਬਾਈ, ਇੱਕੋ ਹੀ ਮੈਂ ਆਊਟ ਨਿਕਲਿਆ ਬਾਈ, ਪੁਲੇ ਤੇ ਆ ਕੇ ਉਹ ਨੇੜੇ ਲੱਗ ਗਿਆ ਬਾਈ ਉਹਦੇ, ਦੋ ਭੱਜ ਗਏ ਸੀ ਉਹ ਤੋਂ।
ਬਿਲਕੁਲ, ਬਿਲਕੁਲ।
ਵੀ ਜੇ ਨੇੜੇ
ਦੁਨੀਆ ਦਾ ਇਸ ਵਕਤ ਸਭ ਤੋਂ ਵੱਡਾ ਜਾਫੀ ਆ, ਪਿਛਲੇ ਦਿਨੀਂ ਕੈਨੇਡਾ ਕੱਪ ਦਾ ਵੀ ਉਹ ਬੈਸਟ ਸਟਾਪਰ ਬਣਿਆ।
ਨਾ, ਨਾ, ਸਭ ਤੋਂ ਤਗੜਾ ਜਾਫੀ ਹੈ ਬਾਈ।
ਧਨਾਂਤਰ ਜਾਫੀ ਹੈ। ਕੁਰੜ ਵਾਲੇ ਫੌਜੀ ਨੂੰ ਚਲੋ ਤੁਸੀਂ ਦੇਖਿਆ ਨਹੀਂ ਹੈਗਾ, ਅਸੀਂ ਦੇਖਿਆ।
ਨਾ, ਉਹ ਨਹੀਂ ਮੈਂ ਦੇਖਿਆ।
ਉਹ ਤੋਂ ਬਾਅਦ ਇਹ ਸਟਾਪਰ ਹੈ ਜਿਹੜਾ ਹਰ ਇੱਕ ਰੇਡਰ ਨੂੰ ਘੇਰਦਾ ਹੈਗਾ।
ਹਾਂ।
ਮਤਲਬ ਇਹੋ ਜਿਹੇ ਜਾਫੀ ਦੇ ਖੇਡਣਾ ਬਹੁਤ ਔਖਾ ਹੈਗਾ।
ਬਹੁਤ ਔਖਾ ਹੈ, ਹਾਂ।
ਪਰ ਤੁਸੀਂ ਖੇਡੇ ਹੋ।
ਹਾਂ।
ਤੁਸੀਂ ਖੇਡੇ, ਖੁਸ਼ੀ ਦੁੱਗਾ ਤੇ ਵੀ ਖੇਡੇ ਹੋਗੇ?
ਖੁਸ਼ੀ ਦੁੱਗਾ ਤੇ ਬਾਈ ਮੈਂ ਭੁਲੱਥ ਵੀ ਖੇਡਿਆ ਸੀ ਬਾਈ, ਜਦੋਂ ਪਹਿਲਾ ਟੂਰਨਾਮੈਂਟ ਹੋਇਆ ਸੀ।
ਅੱਛਾ।
ਉੱਥੇ ਵੀ ਮੈਂ ਬਾਈ ਭੱਜਿਆ ਸੀ ਉੱਧਰ ਰੇਡਾਂ, ਫਿਰ ਬਾਈ ਮੈਂ ਬਾਹਰ ਵੀ ਲੱਗੇ ਨਾਲ ਮੇਰੇ ਮੈਚ ਬਾਈ।
ਅੱਛਾ, ਬਾਹਰ ਕਿਵੇਂ ਰਿਹਾ ਖੁਸ਼ੀ ਨਾਲ?
ਬਾਈ ਮੇਰੇ ਪੰਜ ਛੇ ਟੱਚ ਸੀ, ਪੰਜ ਛੇ ਭੱਜਿਆ।
ਕਿਉਂਕਿ ਖੁਸ਼ੀ ਤੁਹਾਡੇ ਵਰਗੇ ਰੇਡਰ ਨੂੰ ਤਾਂ ਇਸ ਤਰ੍ਹਾਂ ਫੜਦਾ ਨਾ ਜਿਵੇਂ ਕੋਈ ਡੂਮਣੇ ਨੂੰ ਛੇੜ ਕੇ
ਮੈਨੂੰ ਪਤਾ ਨਹੀਂ ਬਾਈ, ਮੈਨੂੰ ਪਤਾ ਨਹੀਂ ਵੀ ਮੈਂ ਟੁੱਟ ਕੇ ਲੱਗੂਗਾ, ਮੈਂ ਉੱਤੋਂ ਦੀ ਭੱਜ ਲੈਂਦਾ ਸੀ ਬਾਈ, ਮੈਂ ਜੇ ਵਿੱਚੋਂ ਵੜੂੰਗਾ ਬਾਈ ਫੜੂਗਾ ਮੈਨੂੰ।
ਸਪੀਡ ਬਹੁਤ ਆ ਖੁਸ਼ੀ ਦੀ।
ਹਾਂ, ਪੂਰੀ ਬਾਈ, ਬਹੁਤ ਫਿੱਟ ਹੈ ਬਾਈ।
ਹਾਂ, ਖੁਸ਼ੀ ਆਪਣਾ ਜੱਗੂ, ਸ਼ੀਲੂ, ਇਹ ਤਿੰਨ ਚਾਰ ਨਾਮ ਵੱਡੇ ਨੇ।
ਜੱਗੂ, ਹਾਂ ਬਾਈ।
ਅੱਛਾ, ਫਰਿਆਦ ਹੋਰੀ ਜਿਹੜੇ ਨੇ ਉਹ ਹੋਰ ਤਰ੍ਹਾਂ ਖੇਡਦੇ ਨੇਗੇ, ਚੈਨ 'ਚ ਖੇਡਦੇ ਨੇ ਉਹ।
ਵੱਡੇ ਨੇ। ਹਾਂ, ਉਹ ਚੈਨ ਬਣਾ ਕੇ ਫੜਦੇ ਨੇ ਬਾਈ। ਹਾਂ, ਉਹਨਾਂ ਨਾਲ ਲੱਗਦੇ ਰਹੇ ਨੇ ਬਾਈ।
ਹਾਂ, ਉਹਨਾਂ ਨਾਲ ਫਿਰ ਤੁਹਾਡੇ ਮੈਚ ਵੀ ਲੱਗਦੇ ਰਹੇ ਐਤਕੀ, ਉਹਨਾਂ ਨਾਲ ਕਿਵੇਂ ਰਿਹਾ ਤਜਰਬਾ?
ਹਾਂ ਬਾਈ, ਉਹਨਾਂ ਨਾਲ ਬਾਈ ਬਹੁਤ ਵਧੀਆ, ਉਹਨਾਂ ਨਾਲ ਬਾਈ ਪੂਰਾ ਵਧੀਆ ਮੈਚ ਲੱਗਿਆ ਬਾਈ ਉੱਥੇ ਮੁਕੰਦਪੁਰ ਬਾਈ ਸਾਡਾ ਪੂਰਾ ਮੈਚ ਲੱਗਿਆ ਬਾਈ ਸਰਾਣਾ ਨੂੰ ਦਾ ਸੈਮੀ ਫਾਈਨਲ ਮੈਚ ਸੀ ਬਾਈ। ਉਦੋਂ ਬਾਈ ਪਾਲਾ ਜਲਾਲਪੁਰੀਆ ਵੀ ਪਹਿਲੀ ਮੈਚ ਖੇਡਿਆ ਸੀ ਉੱਥੇ, ਉਹਦੇ ਇੱਕੇ ਜੱਫਾ ਦੀ ਬਾਈ ਮੈਨੂੰ ਉਹੀ ਫੈਸਲੇ ਵਾਲਾ ਪੈ ਗਿਆ, ਉਹ ਉੱਥੇ ਮੈਚ ਹਾਰ ਗਏ ਬਾਈ ਅਸੀਂ।
ਬਿਲਕੁਲ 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 ਬਿਲਕੁਲ। ਹਾਂ, ਪਾਲੇ ਨੇ ਵੀ ਉੱਥੇ ਸਾਜੀ ਨੂੰ ਫੜਿਆ ਸੀਗਾ।
ਹਾਜੀ ਨੂੰ ਫੜਿਆ ਸੀ ਬਾਈ। ਹਾਂ, ਬਹੁਤ ਮੈਚ ਲੱਗਿਆ ਬਾਈ ਸਾਡਾ।
ਹਾਂ ਬਾਈ, ਪਾਲਾ ਵੀ ਉਹਦੇ ਖੇਡਿਆ ਸੀਗਾ, ਕਿਉਂਕਿ ਅਲੱਗ-ਅਲੱਗ ਤਰ੍ਹਾਂ ਦੀ ਸਟਾਪ ਲਾਈਨ ਹੁੰਦੀ ਹੈ ਤੇ ਅਲੱਗ-ਅਲੱਗ ਤਰ੍ਹਾਂ ਦੇ ਤਰੀਕੇ ਨੇ ਜਾਫੀਆਂ ਦੇ ਫੜਨ ਦੇ।
ਹਾਂ ਬਾਈ, ਹਾਂ ਬਾਈ,
ਖੁਸ਼ੀ ਹੋਰੀ ਹੋਰ ਤਰੀਕੇ ਨਾਲ ਫੜਦੇ ਨੇ, ਸ਼ੀਲੂ ਹੋਰ ਤਰੀਕੇ ਫੜਦਾ, ਜੱਗੂ ਦਾ ਤਰੀਕਾ ਹੋਰ ਹੈ, ਫਰਿਆਦ ਹੋਰਾਂ ਦਾ ਹੋਰ ਹੈਗਾ।
ਹਾਂ ਹੋਰ ਹੈ ਬਾਈ। ਹਾਂ
ਅੱਛਾ, ਹੋਰ ਕੋਈ ਜਾਫੀ ਇਸ ਤਰ੍ਹਾਂ ਦਾ ਨਜ਼ਰ ਆਉਂਦਾ ਹੈਗਾ ਜਿਹੜਾ ਟਫ ਟਾਈਮ ਦਿੰਦਾ ਹੋਵੇ ਤੁਹਾਨੂੰ?
ਬਾਈ, ਹੋਰ ਤਾਂ ਟਫ ਟੂਫ ਟਾਈਮ ਤਾਂ ਨਹੀਂ ਬਾਈ ਕੋਈ ਦਿੰਦਾ ਹੈਗਾ, ਟਫ ਟੂਫ ਟਾਈਮ ਤਾਂ ਨਹੀਂ ਬਾਈ।
ਜਿਹੜੇ ਤੁਹਾਡੇ ਸਮਿਆਂ ਦੇ ਜਿਹੜੇ ਤੁਹਾਡੇ ਨਾਲ, ਜਿਵੇਂ ਖੁਸ਼ੀ ਬੱਛੋਆਣਾ ਹੈ, ਪਹਾੜੀ ਹੈ, ਵਜਨ 'ਚ ਖੇਡੇ ਨੇ ਤੁਹਾਡੇ ਨਾਲ, ਉਹਨਾਂ ਨਾਲ ਖੇਡਣ ਦਾ ਤਜਰਬਾ ਕਿਵੇਂ ਰਹਿੰਦਾ ਹੈ?
ਹਾਂ ਹਾਂ ਹਾਂ, ਉਹਨਾਂ ਨਾਲ ਵੀ ਬਾਈ ਵਧੀਆ, ਉਹ ਜੇ ਤੰਗ ਕਰਦੇ ਨੇ ਬਾਈ, ਉਹਨਾਂ ਨਾਲ ਬਾਈ ਪੂਰੀ ਉਹ ਉਹਨਾਂ ਨਾਲ ਪੂਰਾ ਹੁੰਦਾ ਬਾਈ।
ਜਿਹੜੇ ਤੁਹਾਡੇ ਨਾਲ ਖੇਡੇ, ਜਿਹੜੇ ਤੁਹਾਡੇ ਨਾਲ ਖੇਡੇ ਨੇਗੇ।
ਇਹ ਖੁਸ਼ੀ ਜਾਫੀ ਵਧੀਆ ਵੀ ਬੱਛੋਆਣੇ ਵਾਲਾ ਬਾਈ, ਪੂਰਾ ਵਧੀਆ ਜਾਫੀ ਹੈ ਬਾਈ ਆਪਣੇ ਏਰੀਆ ਇਸ ਟਾਈਮ ਏਰੀਆ ਖਿਆਲ ਸਭ ਤੋਂ ਤਗੜਾ ਜਾਫੀ ਖੁਸ਼ੀ ਹੈ ਬਾਈ, ਪੂਰਾ ਵਧੀਆ ਜਾਫੀ ਹੈ ਬਾਈ।
ਬਿਲਕੁਲ ਬਿਲਕੁਲ। ਬੂਰਾ ਜਗਮਾਲ ਵਾਲੀ ਵਾਲਾ ਸੀ ਉਸ ਤੋਂ ਪਹਿਲਾਂ, ਉਹ ਵੀ ਚੰਗਾ ਵਜਨ ਚੋਂ ਆਇਆ ਉੱਪਰ।
ਹਾਂ ਉਹ ਵੀ ਬਾਈ, ਹਾਂ ਬਾਈ,
ਜੰਜੂਆ ਸੀ ਰੱਤਾ ਥੇ ਵਾਲਾ, ਇਹ ਵੀ ਚੈਨ ਜਾਪ ਚੋਂ ਵਜਨ ਚੋਂ ਆਈ ਸੀ, ਕੁਲਵਿੰਦਰ ਤੇ ਜੰਜੂਆ।
ਹਾਂ ਕੁਲਵਿੰਦਰ ਰੱਤਾ ਤੇ ਵਾਲਾ ਵੀ ਵਧੀਆ ਜਾਫੀ ਹੈ ਬਾਈ। ਹਾਂ, ਉਹਦਾ ਵਿਚਾਰੇ ਦੇ ਸੱਟ ਲੱਗੀ ਬਾਈ ਗੋਡੇ ਤੇ ਕੁਲਵਿੰਦਰ ਦੇ।
ਬਿਲਕੁਲ ਬਿਲਕੁਲ ਬਿਲਕੁਲ। ਗੋਗੋ, ਤੁਸੀਂ ਇੱਕ ਰੇਡਰ ਹੋ ਔਰ ਰੇਡਰ ਦੀ ਮਿਹਨਤ ਕਿਸ ਤਰ੍ਹਾਂ ਦੀ ਹੋਣੀ ਚਾਹੀਦੀ ਹੈ?
ਰੇਡਰ ਦੇ ਵੀ ਫੁੱਟ ਵਰਕ ਜ਼ਿਆਦਾ ਹੋਣਾ ਚਾਹੀਦਾ ਬਾਈ, ਲੱਤਾਂ ਵਾਲੀ ਮਿਹਨਤ ਬਾਈ, ਸਪਰਿੰਟਾਂ, ਟਰਨਾਂ, ਗਰਾਊਂਡ ਪ੍ਰੈਕਟਿਸ।
ਹੁਣ ਤੁਸੀਂ ਘਾਹ ਤੇ ਖੇਡ ਕੇ ਆਏ ਹੋ, ਤੁਸੀਂ ਕਿਹਾ ਵੀ ਘਾਹ ਤੇ ਖੇਡਣਾ ਥੋੜਾ ਔਖਾ ਲੱਗਦਾ ਪਹਿਲੀ ਵਾਰ ਰੇਡਰ ਨੂੰ, ਫਿਰ ਆਪਣੇ ਇਲਾਕੇ 'ਚ ਚਲੋ ਕੋਈ ਘਾਹ ਵਾਲਾ ਮੈਦਾਨ ਵੀ ਨਹੀਂ, ਫਿਰ ਕੋਈ ਇਸ ਤਰ੍ਹਾਂ ਦੀ ਪ੍ਰੈਕਟਿਸ ਹੁਣ ਵੱਖਰੀ ਕਰੋਗੇ ਵੀ ਅਗਲੀ ਵਾਰੀ ਘਾਹ ਤੇ ਕੋਈ ਦਿੱਕਤ ਨਾ ਆਵੇ?
ਘਾਹ ਤੇ ਬਾਈ ਦੇਖਾਂਗੇ ਬਾਈ ਟਰਾਈ, ਆਪਣੇ ਸਾਦੀ ਵਾਲੀ ਜਦ ਗਰਾਊਂਡ ਬਣ ਜੂ ਬਾਈ ਘਾਹ ਵਾਲਾ ਤਿਆਰ। ਇੱਥੇ ਵੀ ਇੱਕ ਦਿਨ ਬਾਈ ਆਉਣ ਵਾਲਾ ਨੇ ਉਹ ਆਪਣੇ ਖਜ਼ਾਨਾ ਮੰਤਰੀ ਬਾਈ ਕਿਹੜੇ ਉਹ ਆਪਣੇ ਦੜਬੇ ਵਾਲੇ ਤੁਹਾਡੇ ਚੀਮਾ ਸਾਹਿਬ ਵੀ ਉਹ ਕਰਕੇ ਜਾਣਗੇ ਉਦਘਾਟਨ, ਆਪਣੇ ਘਾਹ ਵਾਲੀ ਗਰਾਊਂਡ ਬਣੂ ਬਾਈ ਸਾਦੀ ਹਰੀ।
ਚੀਮਾ ਸਾਹਿਬ। ਅੱਛਾ,
ਹਾਂ, ਪੂਰਾ ਵਧੀਆ ਗਰਾਊਂਡ ਆਪਣੇ ਵਿਚਾਲੀ ਬਣੂ ਬਾਈ ਰਾਤ ਦੀ ਸਾਦੀ ਹਰੀ ਦੇ, ਆਹ ਸਕੂਲ ਟੱਪਦੀ ਸਾਰੇ ਬਣੂ ਬਾਈ, ਮਿੱਟੀ ਦਾ ਪਾਤੀ ਉਹਦੇ ਬਹੁਤ ਵਧੀਆ, ਬਹੁਤ ਵੱਡਾ ਗਰਾਊਂਡ ਬਣੂ ਬਾਈ।
ਬਿਲਕੁਲ। ਛਾਹੜ ਹੈਗਾ ਆਪਣੇ ਗਰਾਊਂਡ ਘਾਹ ਵਾਲਾ ਸ਼ਾਇਦ।
ਹਾਂ, ਛਾੜ ਹੈਗਾ ਬਾਈ, ਆਹ ਆਪਣੇ ਨੇੜੇ ਹੀ ਬਣ ਜੂ ਬਾਈ, ਆਪਣੇ ਕਿਲੋਮੀਟਰ ਤੇ ਬਣ ਜੂਗਾ।
ਬਿਲਕੁਲ
ਆ ਤਿਆਰ ਹੋ ਜੂ ਬਾਈ, ਹੁਣ ਮੈਂ ਕੋਈ 3 ਕੁ ਮਹੀਨੇ ਨੂੰ ਤਿਆਰ ਕਰ ਦੇਣਗੇ।
ਬਿਲਕੁਲ ਬਿਲਕੁਲ।
ਹਾਂ, ਉੱਥੇ ਬਹੁਤ ਫਾਇਦਾ ਹੋ ਜੂ ਬਾਈ।
ਹੁਣ ਫਿਰ ਪਿੰਡ ਵੱਲੋਂ ਹੀ ਖੇਡਣਾ ਹੈਗਾ?
ਪਿੰਡ ਵੱਲੋਂ ਬਾਈ ਹੁਣ, ਹਾਂ ਵੀ ਪਿੰਡ ਵੱਲੋਂ ਹੀ, ਪਿੰਡ ਦੀ ਟੀਮ ਬਣਾ ਕਰਾਂਗੇ।
ਅੱਛਾ, ਅਕੈਡਮੀ ਦੀ ਕੋਈ ਉੱਥੇ ਬਾਹਰ ਪਲੈਨਿੰਗ ਹੋਈ ਹੈ ਵੀ ਕਿਹਦੇ ਵੱਲੋਂ ਖੇਡਣਾ ਇਸ ਵਾਰ?
ਪਿੰਡ ਵੱਲੋਂ ਬਾਈ ਦੋ ਤਿੰਨਾਂ ਦੀ ਆਈ ਸੀ ਬਾਈ, ਉਹ ਕਰੀ ਦੀ ਗੱਲ, ਅਜੇ ਬਾਈ ਪੱਕੀ ਗੱਲ ਜੀ ਨਹੀਂ ਮੈਂ ਕਰੀ ਵੀ ਇਹ ਫੁੱਲ ਸਪੋਰਟ ਹੈ ਬਾਈ, ਘਰਦਿਆਂ ਵੱਲੋਂ ਪਹਿਲੇ ਦਿਨੋਂ ਫੁੱਲ ਸਪੋਰਟ ਹੈ ਬਾਈ।
ਘਰਦਿਆਂ ਵੱਲੋਂ ਫਿਰ ਫੁੱਲ ਸਪੋਰਟ ਹੈਗੀ? ਤੇ ਜਿਹੜੇ ਸਾਡੇ ਨਵੇਂ ਇਲਾਕੇ ਦੇ ਖਿਡਾਰੀ ਖੇਡ ਰਹੇ ਨੇ, ਤੁਸੀਂ ਬਾਹਰ ਜਾ ਕੇ ਆਏ ਹੋ, ਬੜੀ ਛੋਟੀ ਉਮਰ ਦੇ ਵਿੱਚ ਤੁਹਾਨੂੰ ਇਹ ਮੌਕਾ ਮਿਲ ਗਿਆ ਬਾਹਰ ਜਾਣ ਦਾ, ਉਹਨਾਂ ਲਈ ਕੁਝ ਕਹਿਣਾ ਚਾਹੋਗੇ?
ਹਾਂ ਬਾਈ, ਮਿਹਨਤ ਕਰੋ ਬਾਈ, ਮਿਹਨਤ ਨਾਲ ਹੈ ਸਭ ਕੁਛ। ਜੇ ਮਿਹਨਤ ਕਰੋਗੇ ਵੀ ਫੇਰ ਹੈ ਬਾਈ। ਮਿਹਨਤ ਕਰੋ, ਖੁਰਾਕ ਖਾਓ ਬਾਈ, ਬਾਕੀ ਗਲਤ ਗੁਲਤ ਕੰਮਾਂ ਤੋਂ ਬਾਈ ਪਰਹੇਜ਼ ਰੱਖੋ। ਮਿਹਨਤ ਹੈ ਬਾਈ ਸਭ ਕੁਛ, ਨਸ਼ੇ ਪੱਤੇ ਤੋਂ ਦੂਰ ਰਹੋ ਬਾਈ, ਮਿਹਨਤ ਹੈ ਬਾਈ ਸਭ ਕੁਛ।
ਬਿਲਕੁਲ।
ਬਹੁਤ ਬਹੁਤ ਧੰਨਵਾਦ ਗੋਗੋ।
ਧੰਨਵਾਦ।
ਤੁਹਾਨੂੰ ਵਧਾਈਆਂ, ਪਰਮਾਤਮਾ ਤੁਹਾਡੀ ਖੇਡ ਨੂੰ ਹੋਰ ਬੁਲੰਦੀਆਂ ਤੇ ਲੈ ਕੇ ਜਾਵੇ। ਸੋ ਇਹ ਸਨ ਸਾਡੇ ਇਲਾਕੇ ਦੇ ਜੰਪਲ, ਕਬੱਡੀ ਦੇ ਉੱਭਰ ਰਹੇ ਸਟਾਰ, ਜੋ ਹੁਣੇ-ਹੁਣੇ ਇੰਗਲੈਂਡ ਜਾ ਕੇ ਆਏ ਨੇ, ਸਲੋ ਕਬੱਡੀ ਕਲੱਬ ਵੱਲੋਂ ਖੇਡ ਕੇ ਆਏ ਨੇ, ਗੋਗੋ ਰਾਏਧਰਾਣਾ, ਜਿਨ੍ਹਾਂ ਨੇ ਸੰਖੇਪ ਜਿਹੀ ਗੱਲਬਾਤ ਸਾਡੇ ਨਾਲ ਕੀਤੀ ਹੈ, ਕਿਉਂਕਿ ਹਾਲੇ ਇਹਨਾਂ ਦੇ ਕੈਰੀਅਰ ਦੀ ਸ਼ੁਰੂਆਤ ਹੈ ਔਰ ਜਿਉਂ-ਜਿਉਂ ਇਹ ਅੱਗੇ ਵੱਧਦੇ ਜਾਣਗੇ, ਅਸੀਂ ਤੁਹਾਡੇ ਰੂਬਰੂ ਕਰਵਾਉਂਦੇ ਜਾਵਾਂਗੇ। ਮੈਂ ਸਤਪਾਲ ਖੜਿਆਲ, ਕੈਮਰਾਮੈਨ ਕੁਲਦੀਪ ਦੇ ਨਾਲ, ਫਿਰ ਕਿਸੇ ਸ਼ਖਸੀਅਤ ਨੂੰ ਲੈ ਕੇ ਤੁਹਾਡੇ ਰੂਬਰੂ ਹੋਵਾਂਗੇ। ਤਦ ਤੱਕ ਲਈ ਸਾਨੂੰ ਦਿਓ ਇਜਾਜ਼ਤ। ਧੰਨਵਾਦ।
ਧੰਨਵਾਦ।